ਮੈਨੂੰ ਵੀ ਖੁਸ਼ੀ ਹੈ ਮੇਰੀ ਸਾਲੀ ਅੱਜ ਆਈ ਹੀ ਹੈ ਨਾ,
ਹਾਂਜੀ ਹਾਂ, ਉਹ ਤਾਂ ਤੁਹਾਡਾ ਚਿਹਰਾ ਹੀ ਦੱਸਦਾ।
ਪਰ ਇਹ ਟੁੱਟ ਟੁੱਟ ਕੇ ਬਹੁਤ ਪੈਂਦੀ।
ਦਾ ਇੰਤਜ਼ਾਰ ਸੀ। ਮੈਂ ਗੁਰਜੰਟ ਨੂੰ ਵੀ ਪਹਿਲਾਂ ਕਹਿੰਦੀ ਸੀ ਮੇਰੀ ਭੈਣ ਨੇ ਆਉਣਾ, ਮੈਂ ਵਾਕਈ ਉਹਦੇ ਨਾਲ ਰੀਲਾਂ ਬਣਾਉਣੀਆਂ ਨੇ, ਉਹਦੇ ਨਾਲ ਬੈਠਣਾ ਆ, ਕਿਉਂਕਿ ਹੁਣ ਵੀਹ ਸਾਲਾਂ ਬਾਅਦ ਆਈ, ਅਗਲੇ ਵੀਹ ਸਾਲਾਂ ਬਾਅਦ ਆਈ, ਪਤਾ ਨਹੀਂ ਅਸੀਂ ਆਉਣਾ ਕਿ ਨਹੀਂ।
ਹਾਂ, ਆਫ ਕੋਰਸ। ਨਹੀਂ ਨਹੀਂ, ਅਗਲੇ ਸਾਲ ਆਊਂ ਮੈਂ ਤਾਂ ਮੈਂ ਤਾਂ ਆਈ ਲੈ ਕਹਿ ਆਪਣੇ ਜੀਜੇ ਨੂੰ ਟਿਕਟ ਮੇਰੀ ਹੁਣੇ ਰੱਖ ਦੇ ਬਾਈ, ਆਪਾਂ ਨਹੀਂ ਆਉਣਾ ਮੁੜ ਮੈਂ।
ਨਹੀਂ, ਅੱਜ ਕਾਫੀ ਸੰਡੇ ਕਰਕੇ ਕਾਫੀ ਸਟ੍ਰੈਸ ਸੀਗਾ।
ਏਦਾਂ ਕਾਹਤੋਂ ਰੋਨੀ ਆ ਤੂੰ? ਮੇਰਾ ਮੇਕਅਪ ਲੈ ਜਾਣਾ, ਤੂੰ ਤਾਂ ਕਰਦੀ ਨਹੀਂ।
ਔਰ ਔਰ ਇਹਨਾਂ ਦੇ ਦਰ ਦੇ ਸਾਹਮਣੇ ਨਾਈ, ਨਾਲ ਦੀ ਦੁਕਾਨ ਪ੍ਰੈਸ ਵਾਲੇ ਦੀ।
ਨਹੀਂ। ਹਾਂਜੀ,
ਮੈਂ ਇਹਨੂੰ ਕਿਹਾ ਵੀ ਕਮਲ ਤੂੰ ਤਾਂ ਦੋ ਦੋ ਵਾਰ ਸ਼ੇਵ ਕਰਾਇਆ ਕਰ।
ਬਹੁਤ।
ਔਰ ਤੇਰੇ ਲਈ ਜੌਬ ਵੀ ਹੈਗੀ ਇਹ ਟ੍ਰਾਇਲ
ਕਿਹੜੀ ਆ ਮੈਨੂੰ?
ਵਾਧੂ ਝਾੜੂ ਮਾਰਨ ਤੋਂ ਲੈ ਕੇ, ਕੁੱਕ ਤੋਂ ਲੈ ਕੇ, ਵੇਟਰ ਤੋਂ ਲੈ ਕੇ, ਤੂੰ ਤੂੰ
ਜਿਹੜੀ ਮਰਜ਼ੀ
ਮੈਨੇਜਮੈਂਟ ਤੱਕ,
ਚੂਜ਼ ਕਰੇ ਤੇ ਕਿਹੜੀ ਜੌਬ ਲੈਣੀ।
ਆਪਣੇ ਇੰਟਰਸਟ ਦੇ ਹਿਸਾਬ ਨਾਲ ਜੌਬ ਲੈ ਸਕਦਾ।
ਜੌਬਾਂ ਸਾਡੇ ਕੋਲ ਹਰ ਤਰ੍ਹਾਂ ਦੀਆਂ ਨੇ,
ਆਪਣੇ ਟਰਸ ਸਹੀ ਹੈ।
ਹਾਂ, ਆਪਣੇ ਇੰਟਰਸਟ ਦੇ ਹਿਸਾਬ ਨਾਲ।
ਕਿਉਂਕਿ ਵਿਦਆਊਟ ਪੇ ਕੁਝ ਵੀ ਕਰੋ। ਅਸੀਂ ਸਾਨੂੰ ਤਾਂ ਜੋ ਵੀ ਕਰੇਗਾ ਸਾਨੂੰ ਤਾਂ ਉਹਦੇ ਹੀ ਲਾ।
ਰੋਟੀ ਤੇ ਹੀ ਆ।
ਰੋਟੀ ਤੇ ਹੀ, ਰੋਟੀ ਤੇ ਹੀ ਆ ਮਤਲਬ ਰੋਟੀ ਫੁੱਲ।
ਰੋਟੀ ਪੂਰੀ ਵਧੀਆ ਰੋਟੀ ਇੱਥੇ ਸ਼ੁੱਧ ਭੋਜਨ,
ਹਾਂ।
ਹਾਂ।
ਚਾਟੀ ਦੀ ਲੱਸੀ, ਮੱਖਣ, ਪਨੀਰ, ਜੋ ਜੀ ਕਰਦੇ ਉਹ ਖਾਓ, ਪਰ ਪੈਸਾ ਨਾ ਮੰਗਿਓ ਕਿਉਂਕਿ ਸਾਂਝੇ ਘਰ ਤੋਂ ਪੈਸੇ ਨਹੀਂ ਬਣਦੇ।
ਹੂੰ ਹੂੰ
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਾਂਝਾ ਘਰ ਨੂੰ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੇਰੇ ਨਾਲ ਮੇਰੀ ਭੈਣ, ਮੇਰੀ ਛੋਟੀ ਭੈਣ ਜਿਹੜੀ ਦੇਖਣ ਨੂੰ ਵੱਡੀ ਲੱਗਦੀ ਆ, ਇਹ ਬਾਹਰੋਂ ਆਈ ਆ। ਅਸੀਂ ਸਤਾਨਵੇਂ ਦੇ ਵਿੱਚ ਦੋਨੋਂ ਇੱਥੇ ਸੀ ਤੇ ਸਤਾਨਵੇਂ ਤੋਂ ਬਾਅਦ ਅਸੀਂ ਪਹਿਲੀ ਵਾਰ ਪੰਜਾਬ 'ਚ ਇਕੱਠੇ ਹੋਏ ਆ। ਖੈਰ ਬਾਹਰ ਤਾਂ ਦੋ ਚਾਰ ਵਾਰ ਮਿਲੇ ਆ। ਸੋ ਅੱਜ ਇਹ ਆਈ, ਮੈਨੂੰ ਬਹੁਤ ਐਕਸਾਈਟਮੈਂਟ ਸੀ, ਇੰਤਜ਼ਾਰ ਸੀ, ਬਹੁਤ ਹੀ ਖੁਸ਼ੀ ਸੀਗੀ। ਮੈਂ ਕਿਹਾ ਚੱਲ ਇਹਦੇ ਨਾਲ ਗੱਲਾਂ ਬਾਤਾਂ ਮਾਰਦੇ ਆ, ਕਿਉਂਕਿ ਇਹ ਇਹਦਾ ਸੁਭਾਅ ਬੜਾ ਮਜ਼ਾਕੀਆ ਜਿਹਾ, ਤੇ ਨਾਲ ਮੈਂ ਇਹਦੇ ਜੀਜੇ ਨੂੰ ਵੀ ਬਿਠਾ ਲਿਆ। ਸਤਿ ਸ੍ਰੀ ਅਕਾਲ ਬੁਲਾਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਵੀ ਖੁਸ਼ੀ ਹੈ ਮੇਰੀ ਸਾਲੀ ਅੱਜ ਆਈ ਹੀ ਹੈ ਨਾ,
ਹਾਂਜੀ ਹਾਂ, ਉਹ ਤਾਂ ਤੁਹਾਡਾ ਚਿਹਰਾ ਹੀ ਦੱਸਦਾ।
ਪਰ ਇਹ ਟੁੱਟ ਟੁੱਟ ਕੇ ਬਹੁਤ ਪੈਂਦੀ ਹੈ। ਤੂੰ ਕਹਿੰਦੀ ਇਹ ਮਜ਼ਾਕ ਹੀ ਹੈ, ਮੈਨੂੰ ਲੱਗਦਾ ਇਹ ਲੜਾਕੀ ਹੈ।
ਮੈਨੂੰ ਤਾਂ ਮਜ਼ਾਕੀਆ ਹੀ ਲੱਗਦੀ ਆ।
ਸਤਿ ਸ੍ਰੀ ਅਕਾਲ ਜੀ।
ਆਹ
ਮੇਰਾ ਨਾਮ ਕੁਲਦੀਪ ਕੌਰ ਹੈ, ਮੇਰੇ ਜੀਜਾ ਜੀ ਆ ਤੇ ਮੇਰੀ ਵੱਡੀ ਭੈਣ ਆ, ਪਰ ਐਜ਼ you know ਮੈਂ ਲੱਗਦੀ ਨਹੀਂ ਮੇਰੀ ਵੱਡੀ ਭੈਣ ਆ, ਮੈਂ ਲੱਗ ਰਹੀ ਹਾਂ।
ਨਹੀਂ ਵੱਡੀ ਹੈਗੀ, ਚਿੱਟੇ ਵਾਲ ਹੋਏ ਪਏ ਨੇ ਤੇਰੇ ਤਾਂ ਗਲ, ਤੇਰੇ ਤਾਂ ਪੂਰਾ ਇੱਕ ਗਲਾ ਇੱਕ ਵਾਲ ਚਿੱਟਾ ਨਹੀਂ।
ਨਹੀਂ, ਚਿੱਟੇ ਵਾਲ ਹੈਲਥ ਵਾਈਜ਼, ਹੈਲਥ ਵਾਈਜ਼ ਦੇ ਰੰਗੇ ਹੋਏ ਨੇ,
ਅੱਛਾ ਅੱਛਾ, ਰੰਗੇ ਹੋਏ ਨੇ।
ਰੰਗੇ ਹੋਏ ਨੇ, ਤੁਹਾਨੂੰ ਨਹੀਂ ਪਤਾ,
ਅੱਛਾ ਜੀ,
ਨਹੀਂ।
ਮੈਨੂੰ ਪਤਾ,
ਇਹਦਾ ਮੈਨੂੰ ਮੈਨੂੰ ਤਾਂ ਕੁਝ ਵੀ ਨਹੀਂ ਪਤਾ ਫਿਰ।
ਲੱਗਦਾ ਨਹੀਂ।
ਅੱਛਾ ਇਹ ਦੱਸੋ, ਅਸੀਂ ਮੈਂ ਵਾਕਈ ਉਡੀਕਦੀ ਸੀਗੀ ਹਨਾ, ਥੋੜਾ ਜਿਹਾ ਮੇਰੇ ਲਈ ਇਮੋਸ਼ਨਲ ਵੀ ਆ, ਕਿਉਂਕਿ ਆਪਾਂ
ਹਾਂ, ਇਹਦਾ ਰਿਵਿਊ ਵੀ ਲਓ ਨਾ। ਸਾਂਝੇ ਘਰ ਚ ਪਹਿਲੀ ਵਾਰ ਆਈ ਹੈ, ਇਹਨੂੰ ਆਉਂਦੀ ਸਾਰ ਹਾਲੇ ਤਾਂ ਤਿੰਨ ਚਾਰ ਦਿਨ ਰਹਿਣਾ ਬਈ, ਪਰ ਇਹਨੂੰ ਸਾਂਝੇ ਘਰ ਚ ਜਿਹੜਾ ਤੂੰ ਵੀਡੀਓ ਦੇਖਦੀ ਸਾਡੀਆਂ ਬਾਹਰ ਬੈਠ ਕੇ, ਉਹ ਹਰਮਿੰਦਰ ਪੁੱਛੇ।
ਬਿਲਕੁਲ ਰਹੂਗੀ ਹਨਾ। ਹਾਂ, ਹਾਂ, ਨਹੀਂ, ਵੀਡੀਓ ਜਦ ਕਈ ਵਾਰ ਬਾਹਰੋਂ, ਹਾਂ, ਬਾਹਰੋਂ ਫੋਨ ਆਉਣਾ, ਮੈਂ ਕਈ ਵਾਰ ਕਹਿਣਾ ਵੀ ਮੈਂ ਡੈਰੀ 'ਚ ਆ, ਸਾਡੀ ਵੀਡੀਓ ਬਣਨੀ ਹੈ, ਇਹਨੇ ਕਹਿਣਾ ਵੀ ਤੂੰ ਤਾਂ ਬਿਜ਼ੀ ਹੋ ਰਹਿਣੀ ਹੈ ਭਾਈ, ਤੈਨੂੰ ਫੋਨ ਕਰਨ ਤੋਂ ਵੀ ਡਰ ਲੱਗਦਾ ਹਨਾ।
ਇਹਦੀਆਂ ਸਹੇਲੀਆਂ ਬੜੇ ਦੇਖਦੀਆਂ ਸੀ। ਹਾਂ
ਤੇ ਹੁਣ ਮੈਂ ਅੱਜ ਆ ਕੇ ਇਹਨੂੰ Sanjha Ghar ਦਿਖਾਇਆ, ਸ਼ਾਇਦ ਇਹਨੂੰ ਇੱਕ ਥੋੜਾ ਜਿਹਾ ਸੈਂਪਲ ਵੀ ਮਿਲ ਗਿਆ। ਅੱਜ ਸੰਡੇ ਸੀ, ਬਿਜ਼ੀਨੈਸ ਹੁੰਦਾ ਉਰੇ।
ਹਾਂ ਬਿਲਕੁਲ।
ਤੇ ਸਾਂਝੇ ਘਰ ਦੀਆਂ ਤੁਸੀਂ ਜਦ ਵੀਡੀਓ ਦੇਖਦੇ ਸੀ ਜਾਂ ਅੱਜ ਇੱਥੇ ਆ ਕੇ ਕਿਵੇਂ ਲੱਗਿਆ? ਪਹਿਲਾਂ ਚਾਅ ਸੀਗਾ ਭੈਣ ਨੂੰ ਮਿਲਣ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ। <laughs>
ਤੇ ਦੂਸਰੀ ਗੱਲ, ਮੈਨੂੰ ਹਾਂ ਬਹੁਤ ਚੰਗਾ ਲੱਗਿਆ। ਸਪੈਸ਼ਲੀ ਮੈਨੂੰ ਚੁੱਲ੍ਹੇ ਵਾਲਾ ਏਰੀਆ, ਉਹ ਮੇਰਾ ਫੇਵਰੇਟ ਬਣ ਗਿਆ ਹੈ।
ਅੱਛਾ।
ਪੰਜਾਬੀ ਚੁੱਲ੍ਹੇ ਵਾਲਾ ਸਾਂਝੇ ਚੁੱਲ੍ਹਾ ਜਨ।
ਹਾਂਜੀ ਹਾਂਜੀ, ਪੰਜਾਬੀ ਚੁੱਲ੍ਹਾ, ਸਾਂਝਾ ਚੁੱਲ੍ਹਾ ਮੈਨੂੰ ਬਹੁਤ ਵਧੀਆ ਲੱਗਿਆ, ਮਤਲਬ ਦਿਲ ਲੱਗ ਗਿਆ ਉੱਥੇ।
ਹਮ,
ਇੰਨਾ ਇੰਨਾ ਸੀਰੀਅਸ ਹੋ ਕੇ ਟਾਕ ਕਰਨ ਦੀ ਲੋੜ ਨਹੀਂ, ਜਿਹੜਾ ਤੇਰਾ ਅਸਲੀ ਰੂਪ ਆ ਉਹੀ ਰੱਖ।
ਅੱਛਾ, ਆਪਣੇ ਔਕਾਤ ਤੇ ਆ ਜਾ।
ਹਾਂ, ਉਹ ਤਾਂ ਬਹੁਤ ਘੋਟ ਘੋਟ ਕੇ ਬੋਲਣ ਲੱਗ ਗਈ।
ਹਾਂ,
ਇਹ ਕੋਈ ਗੱਲ ਨਹੀਂ, ਇਹ ਘਰ ਦਾ ਮਾਹੌਲ ਆ ਸਾਰਾ।
ਹਾਂਜੀ।
ਹਾਂ, ਜਿਹੜੇ ਆਪਣੇ ਨਾਲ ਜੁੜੇ ਲੋਕ ਨੇ ਉਹ ਵੀ ਮੈਂਬਰ ਨੇ, ਇਸ ਕਰਕੇ ਜੋ ਹੈਗੀ ਆ ਉਹੀ ਰਹਿ।
ਨਹੀਂ, ਉਹੀ ਆ ਮੈਂ।
ਨਾ ਉਹੀ ਨਹੀਂ ਹੈਗੀ, ਤੂੰ ਤਾਂ ਘੋਟ ਘੋਟ ਕੇ ਬੋਲਣ ਲੱਗ।
ਨਹੀਂ, ਮੈਂ ਦੇਖੋ ਜੀ, ਚੁੱਲ੍ਹੇ 'ਚੋਂ ਮੈਨੂੰ ਕੱਢ ਕੇ ਲੈ ਕੇ ਆਈ ਹੈ ਇਹ। ਮੈਂ ਤਾਂ ਉੱਥੇ ਬੈਠੀ ਸੀ, ਮੈਂ ਮੈਂ ਨਹੀਂ ਆਉਂਦੀ।
ਮੈਂ ਇਹਨੂੰ ਇਹ ਟੋਕਿਆ ਵੀ ਜਿੱਦਣ ਦੀ ਤੂੰ ਪੰਜਾਬ ਆਈ ਆ, ਮੈਂ ਤੇਰੇ ਪੰਜਾਬੀ ਸੂਟ ਨਹੀਂ ਦੇਖਿਆ ਹਨਾ। ਇਹ ਮੈਨੂੰ ਇੱਥੇ ਇਤਰਾਜ਼ ਆ ਵੀ ਇਹਨੇ ਪੰਜਾਬੀ ਸੂਟ ਕਿਉਂ ਨਹੀਂ ਪਾਇਆ।
ਭਾਜੀ, ਓਏ ਰੱਬਾ, ਮੈਂ ਦਿੱਤੇ ਸੀਣੇ, ਪੁੱਛੋ, ਉਹਨੇ ਦਿੱਤੇ ਨਹੀਂ ਮੇਰੇ।
ਤੂੰ ਕੀ ਦਿਖਾਉਣੇ ਚਾਹੁੰਦੇ ਕੈਨੇਡਾ ਵਾਲਿਆਂ ਨੂੰ ਵੀ ਤੂੰ ਮੈਂ ਤੂੰ ਕੈਨੇਡਾ ਤੋਂ ਪੰਜਾਬੀ ਸੂਟ ਲੈ ਕੇ ਆਉਂਦੀ?
ਭਾਜੀ, ਉੱਥੇ ਨਹੀਂ ਸੀਗੇ ਇਦਾਂ ਦੇ ਪਾਉਣ ਵਾਲੇ, ਤੇ ਹੈਵੀ ਹੈਵੀ ਬਹੁਤ ਸੀਗੇ, ਹੈਵੀ ਸੀ ਬਹੁਤ ਜ਼ਿਆਦਾ।
ਭਾਰੇ ਸੂਟ ਮੋਸਟਲੀ। ਨਹੀਂ, ਤੁਹਾਨੂੰ ਪਤਾ ਹੀ ਹੈ ਜਦ
ਮੈਂ ਨਹੀਂ ਕੈਜੂਅਲ ਇੰਨੇ ਪਾ ਸਕਦੀ ਉੱਥੇ, ਕੈਜੂਅਲ ਪਾਏ ਨਹੀਂ ਹੁੰਦੇ।
ਇਹ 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 ਕੁੜੀ ਇਹ ਕੁੜੀ ਵੀਹ ਸਾਲਾਂ ਬਾਅਦ ਪੰਜਾਬ ਚ ਆਈ ਹੈ।
ਜਦ ਬੀਬੀਆਂ ਇੱਥੋਂ ਬਣਾਉਂਦੀਆਂ ਭਾਰੀ ਬਣਵਾਉਂਦੀਆਂ। ਹਾਂ ਹਾਂ ਹਾਂ, ਸੱਚੀ ਗੱਲ ਆ।
ਇਹ ਵੀ ਇੱਕ ਦੇਖੋ, ਅਸੀਂ ਤੁਹਾਨੂੰ ਸਾਰਿਆਂ ਨੂੰ ਵੀਡੀਓ ਦੇਖਣ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਕੁਝ ਦਰਦ ਇਹੋ ਜਿਹੇ ਨੇ, ਹਾਸੇ 'ਚ ਭਾਵੇਂ ਅਸੀਂ ਗੱਲਾਂ ਕਰਦੇ ਹਾਂ, ਪਰ ਕੀ ਕਾਰਨ ਹੋਊਗਾ ਕਿ ਆਪਣੇ ਦੇਸ਼ ਤੋਂ ਆਉਣ ਤੋਂ ਵੀਹ ਸਾਲ ਰੁਕੇ ਰਹੇ,
ਹੂੰ
ਉੱਥੋਂ ਦੇ ਜੰਜਾਲ। ਇਹਦੇ ਦੋ ਬੱਚੇ ਨੇ, ਅਸੀਂ ਸ਼ੁਕਰ ਕਰਦੇ ਹਾਂ ਕਿ ਸਾਡੇ ਬੱਚੇ ਵਧੀਆ ਪੁਲਿਸ ਅਫਸਰ ਬਣ ਗਏ ਦੋਨੇ। ਇਹ ਇਹਨੇ ਬੜੀ ਮਿਹਨਤ ਕਰਕੇ, ਸਾਡਾ ਭਰਾ ਕਮਲ, ਇਹਨਾਂ ਦਾ ਹਸਬੈਂਡ, ਉਹ ਕੈਮਰੇ ਦੇ ਮੂਹਰੇ ਆਉਣ ਤੋਂ ਜੱਕਦਾ, ਪਰ ਮੈਂ ਕਈ ਗੱਲਾਂ ਦੇ ਵਿੱਚ ਇਹਨੂੰ ਅਸੀਂ ਪਿਆਰ ਨਾਲ ਕਾਲੇ ਵੀ ਕਹਿ ਦਿੰਦੇ ਹਾਂ, ਨਾਂ ਇਹਦਾ ਕੁਲਦੀਪ ਹੈ। ਕਈ ਵਾਰ ਮੈਂ ਹੈਰਾਨ ਹੁੰਦਾ ਹੁੰਦਾ ਕਿ ਜਿਸ ਬੱਚੇ ਨੂੰ ਤੁਸੀਂ ਇੱਥੇ ਉਹੀ ਨੋਰਮਲ ਜਿਹਾ ਸਮਝੀ ਜਾਂਦੇ ਹੋ, ਉਹਨੇ ਕਿੰਨੀ ਮਿਹਨਤ ਕੀਤੀ, ਕਿਸ ਤਰ੍ਹਾਂ ਉੱਥੇ ਜਾ ਕੇ ਉਹਨਾਂ ਦੇਸ਼ਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇਸ਼ਾਂ ਨੇ ਇਹਨੂੰ ਮੌਕਾ ਦਿੱਤਾ।
ਹੂੰ ਸਹੀ ਗੱਲ ਹੈ, ਬਹੁਤ ਮਿਹਨਤ। ਹੂੰ ਜਿਨ੍ਹਾਂ ਨੇ ਮੌਕਾ ਦਿੱਤਾ, ਮੌਕਾ ਦਿੱਤਾ।
ਕਿਵੇਂ ਇਹਨੇ, ਤੁਹਾਡਾ ਜੌਬ ਕੀ ਆ?
ਮੈਂ ਬੱਸ ਆਪਰੇਟਰ ਆ।
ਇਹ ਹੈਂਡੀਕੈਪਟ ਲੋਕਾਂ ਨੂੰ ਬੱਸ ਆਪਰੇਟ, ਹੈਂਡੀਕੈਪਟ ਲੋਕਾਂ ਨੂੰ ਪਿਕਅਪ ਕਰਕੇ ਉਹਨਾਂ ਦੀ ਅਪਾਇੰਟਮੈਂਟਾਂ ਭੁਗਤਾਉਣੀਆਂ ਰੋਜ਼। ਰੈੱਡ ਕਰਾਸ ਨਾਲ ਕੰਮ ਕਰਦੇ ਸੀ?
ਬੱਸ ਲੈ ਕੇ ਜਾ।
ਅਹ ਨਹੀਂ, ਟਰਾਂਸਫਰ।
ਅੱਛਾ, ਉਹ ਟੋਰਾਂਟੋ 'ਚ ਰਹਿੰਦੇ ਨੇ।
ਹਾਂਜੀ, ਬੀਚ ਹੈ।
ਵੀ ਇੱਕ ਪ੍ਰਾਊਡ ਫੀਲ ਹੁੰਦਾ ਕਿ ਇਹਦੇ ਦੋ ਬੇਟੇ ਨੇ, ਇਹਨੇ ਇੰਨੀ ਮਿਹਨਤ ਕੀਤੀ, ਇੱਕ ਸਿੰਪਲ ਪੰਜਾਬ ਚੋਂ ਸਾਦੀ ਗਈ ਕੁੜੀ ਨੇ।
ਹੂੰ
I always feel proud.
ਜਿਹਨੇ ਉਰੇ ਸਾਈਕਲ ਵੀ ਨਹੀਂ ਸੀ ਚਲਾਇਆ।
ਮੈਨੂੰ ਜਿਹਨੇ ਮੈਂ ਮੈਂ ਸਮਝਦਾ ਕਿ
ਕੋਈ ਦਿੰਦਾ ਹੀ ਨਹੀਂ ਸੀ, ਕੋਈ ਦਿੰਦਾ ਨਹੀਂ ਸੀ ਸਾਈਕਲ।
ਹਾਂ।
ਮੈਨੂੰ, ਮੈਂ ਹਰਮਿੰਦਰ ਨੂੰ ਪੁੱਛੋ, ਮੈਂ ਆਲਵੇਜ਼ ਕਹਿੰਦਾ ਹੁੰਦਾ ਕਿ ਮੈਂ ਇੰਨਾ ਇਹਦੇ ਤੇ ਪ੍ਰਾਊਡ ਫੀਲ ਕਰਦਾ, ਕਮਲ ਤੇ ਪ੍ਰਾਊਡ ਫੀਲ ਕਰਦਾ।
ਹੂੰ
ਇਹਨਾਂ ਦੋਹਾਂ ਨੇ, ਹਸਬੈਂਡ ਵਾਈਫ ਨੇ ਇੰਨਾ ਮਤਲਬ ਵਧੀਆ ਢੰਗ ਨਾਲ ਦੋ ਬੱਚੇ ਪੈਦਾ ਕੀਤੇ, ਉਹ ਬੱਚਿਆਂ ਨੂੰ ਐਜੂਕੇਟ ਕੀਤਾ। ਅੱਜ ਉਹ ਕਿਹੜੀ ਪੁਲਿਸ ਆ ਜੀ ਉਹ?
Peel police.
ਹਾਂ, ਪੁਲ ਪੁਲਿਸ ਜਾਂ ਆਮ ਤੁਸੀਂ ਸੁਣਿਆ ਪੀਲ ਪੁਲਿਸ ਜਾਂ ਟੋਰਾਂਟੋ ਦੀ ਪੁਲਿਸ ਕਹਿ ਲਓ।
ਹੂੰ
ਟੋਰਾਂਟੋ ਦੀ ਪੁਲਿਸ ਦੇ ਵਿੱਚ ਦੋਨੋਂ ਅਫੀਸਰ ਸਿਲੈਕਟ ਹੋ ਗਏ ਤੇ ਉਹ ਆਪਣੀ ਆਪਣੀ ਜ਼ਿੰਦਗੀ ਦੇ ਰਾਹ ਤੇ ਠੀਕ ਨੇ, ਸਕਸੈਸਫੁਲ ਮਾਂ-ਬਾਪ ਨੇ ਅੱਜ ਤਾਂ।
ਹੂੰ
ਪਰ ਉਹ ਸਕਸੈਸਫੁਲ ਦੇ ਮਾਂ-ਬਾਪ, ਮੈਨੂੰ ਅੱਜ ਯਾਦ ਆਉਂਦਾ ਹੈ ਕਿ ਇੱਕ ਵਾਰੀ ਅਸੀਂ ਸਾਡੇ ਬੇਟੇ ਦੀ ਯੂਨੀਵਰਸਿਟੀ ਪਾਸ ਹੋਣ ਤੋਂ ਬਾਅਦ ਪਾਰਟੀ ਕੀਤੀ। ਮੇਰੇ ਕੋਲ ਵੀਡੀਓ ਅੱਜ ਤੱਕ ਵੀ ਪਈ ਆ ਜਿਹੜੀ ਫੀਲ ਪ੍ਰਾਊਡ ਫੀਲ ਕਰਾਉਂਦੀ ਹੈ ਵੀ ਜਦੋਂ ਸਾਡੇ ਬੇਟੇ ਨੇ ਸਾਰੇ ਲੋਕਾਂ ਦੇ ਸਾਹਮਣੇ ਖੜਾ ਹੋ ਕੇ ਕਿਹਾ ਕਿ ਮੈਂ ਤਾਂ ਸ਼ਾਇਦ ਡਿਗਰੀ ਲਈ ਪੰਜ ਛੇ ਦਿਨ ਹੀ ਲਾਏ, ਪੰਜ ਛੇ ਸਾਲ ਹੀ ਲਾਏ, ਪਰ ਮੇਰੇ ਮਾਂ-ਬਾਪ ਨੇ ਤੇਈ ਸਾਲ ਲਾਏ।
ਪੰਜ ਛੇ ਸਾਲ ਹੀ ਲਾਏ ਨੇ, ਹਾਂ। ਹਾਂ।
So we feel proud of you. Emotional ਹੋਣ ਦੀ ਲੋੜ ਨਹੀਂ, ਹੁਣ ਤੂੰ ਆਪਣੇ ਅਸਲੀ ਰੂਪ 'ਚ ਆ ਜਾ ਭਾਈ।
ਹਾਂ, ਮੈਂ ਅਸਲੀ ਚ ਹੀ ਆ, ਇੱਦਾਂ ਨਹੀਂ ਹੁੰਦੀ। ਕੋਸ਼ਿਸ਼
ਕਿਵੇਂ ਲੱਗ ਰਿਹਾ ਤੈਨੂੰ ਪੰਜਾਬ ਆ ਵੀਹ ਸਾਲ ਬਾਅਦ,
ਹਾਂ, ਮੈਨੂੰ ਇਹ ਇਹ ਮੈਨੂੰ
ਬਹੁਤ
ਹਨਾ?
ਇਮੋਸ਼ਨਲ ਕਰੀ ਜਾਂਦੀ ਆ।
ਮੈਨੂੰ ਮੈਨੂੰ ਸਾਰਾ ਕੁਝ ਵਧੀਆ ਲੱਗ ਰਿਹਾ, ਸਿਰਫ ਮੈਨੂੰ ਟ੍ਰੈਫਿਕ ਬੋਦਰ ਕਰ ਰਿਹਾ। ਉਹ ਤੋਂ ਮੈਨੂੰ ਝਟਕਾਂ ਬਹੁਤ ਖਾ ਰਹੀਆਂ ਹਸਬੈਂਡ।
ਹਾਂ, ਅੱਛਾ, ਟ੍ਰੈਫਿਕ ਤੋਂ ਤੈਨੂੰ ਗੱਲ ਦੱਸ ਦਿੰਦਾ।
ਹਾਂਜੀ।
ਮੇਰਾ ਇੱਥੋਂ ਦੋਸਤ ਗਿਆ, ਇਹ ਤੂੰ ਉਹਦੇ ਨਾਲ ਐਗਰੀ ਹੋਏਗੀ ਹੁਣ।
ਹਾਂ।
ਬਹੁਤ ਪਿਆਰਾ ਮੇਰਾ ਦੋਸਤ ਆ, ਪੈਂਤੀ ਸਾਲ ਪੁਰਾਣਾ। ਉਹਨੇ ਨਾ ਜਦੋਂ ਮੈਂ ਐਤਕੀ ਇੰਡੀਆ ਆਉਣਾ ਸੀ, ਉਹਨੇ ਮੇਰੇ ਲਈ ਟੈਕਸੀ ਬੁੱਕ ਕਰਤੀ ਦਿੱਲੀ ਤੋਂ ਘਰ ਲਈ ਟੈਕਸੀ ਬੁੱਕ ਕਰਕੇ।
ਦਿੱਲੀ ਤੋਂ ਘਰ ਲਈ।
ਉਹਨੇ ਫਿਰ ਚੈੱਕ ਕਰਨ ਨੂੰ ਫੋਨ ਕੀਤਾ ਕਿ ਟਾਂਡਾ ਸਾਹਿਬ ਤੁਸੀਂ ਟੈਕਸੀ 'ਚ ਬਹਿ ਗਏ? ਮੈਂ ਕਿਹਾ ਮੈਂ ਬਹਿ ਗਏ। ਕਹਿੰਦਾ ਠੀਕ ਆ ਐਵਰੀਥਿੰਗ? ਮੈਂ ਕਿਹਾ ਠੀਕ ਆ, ਪਰ ਟ੍ਰੈਫਿਕ ਬਹੁਤ ਆ ਜਿਵੇਂ ਤੂੰ ਕਿਹਾ।
ਹੂੰ
ਉਹਨੇ ਪਤਾ ਕੀ ਆਨਸਰ ਕਿਹਾ, ਕਿਉਂਕਿ ਇੱਥੋਂ ਗਿਆ ਸੀ।
ਹਾਂਜੀ।
ਉਹ ਕਹਿੰਦਾ ਅੰਦਰਲੀ ਟ੍ਰੈਫਿਕ ਨਾਲੋਂ ਬਾਹਰਲੀ ਟ੍ਰੈਫਿਕ ਚੰਗੀ ਹੈ।
ਚਲੋ।
ਇਹ ਗੱਲ ਤਾਂ ਮੰਨਦੀ ਹੈ ਨਾ?
ਵੈਸੇ ਮੈਂ ਤੁਹਾਨੂੰ ਦੱਸਾਂ ਵੀ ਮੈਂ ਜਿੱਦਣ ਦੀ ਆਈ ਹਾਂ, ਐਵਰੀ ਡੇ ਜਦ ਮੈਂ ਉੱਠਦੀ ਹਾਂ, ਕੋਈ ਸਟ੍ਰੈਸ ਨਹੀਂ ਹੁੰਦਾ,
ਹਾਂ
ਹਾਂ ਹਾਂ
ਐਕਸਾਈਟਮੈਂਟ ਹੁੰਦੀ ਆ ਕਿ ਮੈਂ ਛੇ ਵਜੇ ਉੱਠਦੀ ਹਾਂ, ਲਾਈਕ ਡੇਲੀ ਰੂਟੀਨ 'ਚ ਕੰਮ ਵੀ ਘਰੇ ਹੋ ਰਹੇ ਨੇ,
ਹਾਂ, ਜ਼ਿੰਦਗੀ ਜਿਉਣ ਦੇ।
ਹਾਂ
ਪਰ ਸਟ੍ਰੈਸ ਨਹੀਂ ਵੀ ਮੈਂ ਕੰਮ 'ਤੇ ਜਾਣਾ, ਮੈਂ ਰੋਟੀ ਬਣਾਉਣੀ ਆ, ਮੈਂ ਆਹ ਕਰਨਾ, ਉਹ ਚੀਜ਼ਾਂ ਸਟ੍ਰੈਸ ਹੈ ਨਹੀਂ ਬਿਲਕੁਲ,
ਹਾਂ
ਹਾਂ।
ਹਾਂ,
ਕਿ ਮੈਂ ਐਵਰੀ ਮੂਮੈਂਟ ਇੰਜੋਏ ਕਰ ਰਹੀ ਹਾਂ।
ਫਿਰ ਇਸ ਕਰਕੇ ਜੀ ਇਹ ਟ੍ਰੈਫਿਕ ਆ, ਇਹਨੂੰ ਸਵੀਕਾਰ ਕਰ ਲਓ।
ਹੂੰ ਹੌਲੀ ਹੌਲੀ ਹੋ ਜੂਗੀ।
ਜੇ ਤੁਸੀਂ ਸਟ੍ਰੈਸ, ਹਾਂ, ਸਟ੍ਰੈਸ ਫ੍ਰੀ ਲਾਈਫ ਜਿਉਣੀ ਆ ਤਾਂ ਉਹਦੇ 'ਤੇ ਟ੍ਰੈਫਿਕ ਸਵੀਕਾਰ ਕਰਨੀ ਪੈਣੀ ਹੈ ਨਾ।
ਹੂੰ ਕਰਨੀ ਪੈਣੀ।
ਪਰ
ਨਾਲੇ ਆਪਾਂ ਨੂੰ ਕਾਹਲੀ ਕਾਹਦੀ, ਜੇ ਟ੍ਰੈਫਿਕ 'ਚ ਫਸ ਵੀ ਗਏ, ਕਿਹੜਾ ਕੰਮ ਤੇ ਜਾਣਾ।
ਉਹ ਨਹੀਂ, ਉਹ ਉਹ ਗੱਲ ਨਹੀਂ, ਸਿਰਫ ਉਹ ਜਦੋਂ ਮਤਲਬ ਉੱਦਾਂ ਹੀ ਭਜਾਈ ਜਾਂਦੇ ਸਾਰੇ ਨਵੇਂ ਕਰਕੇ।
ਨਹੀਂ, ਉਹ ਤਾਂ ਚਲੋ ਨਵੇਂ ਆਏ,
ਹਾਂ, ਨਵਿਆਂ ਕਰਕੇ ਆ। ਹਾਂ,
ਪਰ ਤੈਨੂੰ ਓਵਰਆਲ ਕਿਵੇਂ ਲੱਗਦਾ?
ਨਹੀਂ, ਮੈਨੂੰ ਮੈਂ ਤਾਂ ਐਵਰੀ ਡੇ ਨਵੀਂ ਜ਼ਿੰਦਗੀ ਹੈ, ਐਵਰੀ ਡੇ ਮਾਰਨਿੰਗ 'ਚ ਮੇਰੀ
ਵੀਹ ਸਾਲ ਨਹੀਂ,
ਵੱਡੀ ਜ਼ਿੰਦਗੀ ਹੈ ਨਾ, ਹੈਂ, ਉੱਥੇ
ਵੱਡੀ ਜ਼ਿੰਦਗੀ। ਹਾਂ, ਤੇ
ਵੀਹ ਸਾਲ ਵੀ ਵੱਡੀ ਗੱਲ
ਜ਼ਿੰਦਗੀ 'ਚ ਕੁਛ ਵੀ ਨਹੀਂ।
ਸਵੇਰੇ ਮੈਂ ਉੱਠਦੀ ਹਾਂ ਵੀ ਉਹੀ ਕੰਮ ਕਰਦੀ ਹਾਂ, ਬ੍ਰੇਕਫਾਸਟ ਵੀ ਬਣਾਉਣਾ, ਬਟ ਕੋਈ ਸਟ੍ਰੈਸ ਨਹੀਂ,
ਆ।
ਹਾਂ ਹਾਂ ਕਿ ਇਹ ਇੰਜੋਇਮੈਂਟ ਕੈਨੇਡਾ 'ਚ ਤਾਂ ਨਹੀਂ ਹੋ
ਇੰਜੋਏ ਕਰ ਸੱਚ ਨਾਲ ਮੈਂ ਟਰੂਲੀ ਸਪੀਕਿੰਗ ਨਾ। ਨਹੀਂ ਹੈ।
ਹੂੰ।
ਨਹੀਂ।
ਔਰ ਕਮਲ ਵੀ ਆਪਣੇ ਪਿੰਡ, ਮੇਰੇ ਹਸਬੈਂਡ ਜਿੱਦਾਂ ਨਾਂ ਕਮਲ ਆ, ਉਹ ਆਪਣੇ ਜਿੱਦਾਂ ਪਿੰਡ ਫਗਵਾੜੇ, ਤਾਂ ਐਵਰੀ ਡੇ ਉਹਨਾਂ ਨੇ ਵੀ ਹੁੰਦਾ ਕਿ ਮੈਂ ਆਪਣੇ ਪਿੰਡ ਨੂੰ ਮਿਲਾਂ, ਮੈਂ
ਹਾਂ।
ਹੂੰ।
ਗੱਡੀ ਲੈ ਕੇ ਨਿਕਲਾਂ।
ਹਾਂ।
ਉਹਨਾਂ ਦਾ ਪੈਰ ਹੀ ਥੱਲੇ ਲੱਗਦਾ ਧਰਤੀ ਤੇ ਰੋਜ਼ ਉਹਨਾਂ ਦਾ, ਤਾਂ ਤਾਂ ਫੋਨ ਕਰਕੇ ਬੁਲਾਉਣੇ ਪੈਂਦਾ, ਘਰੇ ਆ ਜਾ ਮੁੰਡਿਆ ਹੁਣ। ਉਹਨਾਂ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਇੱਧਰ ਨੂੰ ਤੇ ਇੱਧਰ ਨੂੰ।
ਨਹੀਂ, ਇੱਕ ਉਹ ਵੀ ਗੱਲ ਅਸੀਂ ਇਹਨਾਂ ਦੇ ਫਗਵਾੜੇ ਇਹਨਾਂ ਦਾ ਸ਼ਹਿਰ ਆ ਜੀ। ਮੈਂ ਇਹਨਾਂ ਨੂੰ ਜਦੋਂ ਮਿਲਣ ਗਿਆ, ਸੱਚੀ ਮੁੱਚੀ ਮੈਂ ਹੁਣ ਗੱਲ ਕਹੂੰਗਾ ਕਿ ਤੁਸੀਂ ਬਲੈਸਡ ਪੀਪਲ ਹੋ।
ਹਾਂ
ਹਾਂ।
ਇੰਨਾ ਸੋਹਣਾ ਮੁਹੱਲਾ, ਇੰਨੀਆਂ
ਹਾਂ,
ਬਹੁਤ ਸੋਹਣਾ।
ਸੋਹਣੀਆਂ ਗਲੀਆਂ, ਇੰਨੇ ਸੋਹਣੇ ਲੋਕ, ਔਰ ਔਰ ਇਹਨਾਂ ਦੇ ਦਰ ਦੇ ਸਾਹਮਣੇ ਨਾਈ,
ਬਹੁਤ ਬਹੁਤ ਸੋਹਣਾ।
ਹਾਂ।
ਨਹੀਂ,
ਨਾਲ ਦੀ ਦੁਕਾਨ ਪ੍ਰੈਸ ਵਾਲੇ ਦੀ।
ਹਾਂ।
ਹਾਂਜੀ,
ਮੈਂ ਇਹਨੂੰ ਕਿਹਾ ਵੀ ਕਮਲ, ਤੂੰ ਤਾਂ ਦੋ ਦੋ ਵਾਰ ਸ਼ੇਵ ਕਰਾਇਆ ਕਰ।
ਬਹੁਤ। ਕਮਲ ਤਾਂ ਇੱਕ ਇੱਕ ਟੀ-ਸ਼ਰਟ ਚੱਕ ਕੇ ਫਿਰ ਅੱਜ ਮੇਰਾ ਕਮੀਜ਼ ਲੇਤਰ ਪ੍ਰੈਸ ਕਰਾ ਕੇ ਲਿਆ, ਮੈਂ ਤੇਰੀ ਪੈਂਟ ਕਰਾ ਲਿਆ ਪ੍ਰੈਸ ਜਾ ਕੇ।
ਦੇਖੋ, ਸਾਨੂੰ ਕੈਨੇਡਾ ਵਾਲਿਆਂ ਨੂੰ ਕਿੰਨੀਆਂ ਛੋਟੀਆਂ ਛੋਟੀਆਂ ਗੱਲਾਂ ਖੁਸ਼ ਕਰਦੀਆਂ।
ਖੁਸ਼ ਕਰਦੀਆਂ ਨੇ, ਹਾਂਜੀ।
ਬਹੁਤ, ਹਾਂ ਇਹ ਤਾਂ ਹੈ।
ਅੱਛਾ, ਜਿਹੜੀਆਂ ਇੱਥੇ ਵਾਲਿਆਂ ਨੂੰ ਗਰੰਟਡ ਮਿਲੀਆਂ ਉਹਨਾਂ ਨੂੰ ਪਤਾ ਹੀ ਨਹੀਂ,
ਹਾਂਜੀ,
ਹਾਂਜੀ, ਉਹਨਾਂ ਨੂੰ ਨੀ।
ਉਹਨਾਂ ਨੂੰ ਪਤਾ ਹੀ ਨਹੀਂ ਕਿ ਕੀ ਮਿਲਿਆ ਹੈ। ਇਹ ਕਿ ਇਹ ਵੀ ਗੱਲ ਹੈਗੀ ਨਾ ਕਿ ਜਿਹੜਾ ਜਿਹੜੀ ਚੀਜ਼ ਇੱਥੋਂ ਵਾਲੇ ਲੋਕਾਂ ਨੂੰ ਮਿਲੀ ਹੋਈ ਹੈ,
ਨਹੀਂ ਸਹੀ ਗੱਲ ਹੈ,
ਹਾਂ।
ਉਹਨਾਂ ਨੂੰ ਉਹਦਾ ਅਹਿਸਾਸ ਜਿੰਨਾ ਚਿਰ ਉਹ ਸਾਡੇ ਕੋਲੋਂ ਜਾਂਦੀ ਨਹੀਂ।
ਅਹਿਸਾਸ ਹੈ। ਹੂੰ
ਸਾਡੇ ਕੋਲ ਅੱਜ ਸਾਡੇ ਪਿੰਡ ਦੀ ਸਾਡੀ ਬੱਚੀ ਹੋਈ ਹੈ, ਸਾਡੇ ਗੁਆਂਢ ਚੋਂ ਉਹ ਗਈ ਆ, ਤੇ ਮੈਂ ਹੈਰਾਨ ਰਹਿ ਗਿਆ ਕਿ ਕੈਨੇਡਾ ਦੇ ਧੱਕੇ ਧੌਲਿਆਂ ਨੇ ਉਹਨੂੰ ਕਿੰਨਾ ਮੈਚੁਰ ਕਰਤਾ, ਕਿੰਨਾ ਪਿਆਰ ਫੀਲ ਹੁੰਦਾ ਸੀ, ਹਨਾ।
ਹਾਂ, ਬਹੁਤ ਸਿਆਣੀ ਕਰਤਾ ਉਹਨੂੰ, ਹਾਂ।
ਉਹ ਇਹੀ ਗੱਲ ਕਰਦੀ ਸੀ ਕਿ ਅੰਕਲ ਜੀ, ਸੱਚੀ ਮੁੱਚੀ ਫੁਕਰਾ ਸ਼ਬਦ ਉਹਨੇ ਯੂਜ਼ ਕੀਤਾ ਵੀ ਅਸੀਂ ਪੰਜਾਬ 'ਚ ਰਹਿ ਕੇ ਫੁਕਰੇ ਹੋ ਗਏ, ਸਾਨੂੰ ਜੋ ਮਿਲਿਆ ਹੋਇਆ ਅਸੀਂ ਉਹਦਾ ਧੰਨਵਾਦ ਨਾ ਕਰਕੇ ਅਸੀਂ ਇੱਥੋਂ ਦੀ ਇੰਟਾਈਟਲਮੈਂਟ ਦਿਖਾਉਂਦੇ ਹਾਂ।
ਹਾਂ। ਹੂੰ। ਹੂੰ। ਹਾਂ।
ਕਹਿੰਦੀ ਇਹਨਾਂ ਨੂੰ ਜ਼ਰੂਰ ਉੱਥੇ ਜਾਣਾ ਚਾਹੀਦਾ, ਪਤਾ ਲੱਗੇ ਜ਼ਿੰਦਗੀ ਕੀ ਹੈ, ਹਨਾ।
ਸੱਚੀ ਗੱਲ।
ਐਵੇਂ ਆਪਾਂ ਫੀਲ ਕਰਦੇ ਹਾਂ ਕੈਨੇਡੀਅਨ ਬੱਚਿਆਂ ਲਈ ਕਿ ਕੈਨੇਡੀਅਨ ਬੱਚਿਆਂ ਨੂੰ ਜੋ ਉੱਥੇ ਮਿਲਿਆ ਹੋਇਆ ਉਹ ਉਹਨੂੰ ਇੰਟਾਈਟਲਮੈਂਟ ਹੋ ਜਾਂਦੇ ਨੇ।
ਹੂੰ।
ਬਾਕੀ ਤੁਸੀਂ ਭੈਣਾਂ ਭਾਈ ਗੱਲਾਂ ਕਰੋ ਭਾਈ, ਭੈਣਾਂ ਭੈਣਾਂ ਮੈਂ ਕਾਹਨੂੰ ਵਿੱਚ ਬੈਠਣਾ, ਮੈਨੂੰ ਤਾਂ ਬਿਠਾ ਲਿਆ ਤੁਸੀਂ।
ਮੈਂ ਤਾਂ ਬਿਠਾ ਲਿਆ ਸੀ ਵਿੱਚ।
ਹਾਂ, ਨਹੀਂ, ਗੱਲਾਂ ਤਾਂ ਆਪਾਂ ਸਾਰਿਆਂ ਨੇ ਹੀ ਕਰਨੀਆਂ ਨੇ, ਭੈਣਾਂ ਭੈਣਾਂ ਥੋੜੇ।
ਪਰ ਸਪੈਸ਼ਲੀ ਮੈਂ ਵੀ ਚਾਹੁੰਦੀ ਇੱਥੋਂ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਉਹ ਨਾ ਜਾਵੇ।
ਹਾਂ ਹਾਂ
ਅਸੀਂ ਦੇਖਦੇ ਹਾਂ ਹਾਲਾਤ ਉੱਥੇ ਬੱਚਿਆਂ ਦੇ, ਔਰ ਦੇਖ ਵੀ ਨਹੀਂ ਹੋ ਰਹੇ ਸਾਤੋਂ।
ਹਾਂ, ਨਹੀਂ, ਹੁਣ ਹੁਣ ਤਾਂ ਬਹੁਤ ਔਖੇ ਆ।
ਆ ਤੁਹਾਡੇ ਟੋਰਾਂਟੋ ਏਰੀਏ 'ਚ ਤਾਂ ਹੋਰ ਵੀ ਜ਼ਿਆਦਾ ਨੇ।
ਬਹੁਤ ਜ਼ਿਆਦਾ, ਬਹੁਤ ਬਹੁਤ ਹਾਲਾਤ ਖਰਾਬ ਆ।
ਹਾਂ। ਹੂੰ।
ਤੁਹਾਨੂੰ ਨਹੀਂ ਪਤਾ ਤੁਹਾਡਾ ਬੱਚਾ ਕਿੱਦਾਂ ਰਹਿ ਰਿਹਾ ਉੱਥੇ, ਨਾ ਉਹਨਾਂ ਕੋਲ ਜੋਬਾਂ ਨੇ, ਨਾ ਉਹਨਾਂ ਕੋਲ ਰਹਿਣ ਲਈ ਕੋਈ ਜਗ੍ਹਾ ਆ।
ਹਾਂ, ਜੋਬਸ ਹੈ ਨਹੀਂ, ਹਾਂ।
ਲਿਟਰਲੀ ਹੁਣ ਮੰਗਣ ਲੱਗ ਗਏ ਆਪਣੇ ਪੰਜਾਬੀ ਹੋ ਗਏ ਨਾ ਉਹ।
ਸੱਚੀ।
ਬਹੁਤ ਦੇਖ ਰਹੇ ਅਸੀਂ।
ਅੱਛਾ, ਤੁਹਾਡਾ ਵੀ ਤੁਹਾਡਾ ਵੀ ਤਜਰਬਾ ਰਿਹਾ ਕੁਲਦੀਪ, ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਨੋਟ ਕਰਦੇ ਹੋ ਨਾ ਕਿ ਬੱਚਿਆਂ ਦੀ ਪਰਵਰਿਸ਼ ਦੇ ਵਿੱਚ ਮਾਂ ਪਿਓ ਦਾ ਬਹੁਤ ਵੱਡਾ ਰੋਲ ਆ।
ਤੁਹਾਡੇ ਤਾਂ ਉੱਥੇ ਪਲਾਜ਼ਿਆਂ ਦੇ ਵਿੱਚ ਵੀ ਲੜਾਈਆਂ ਹੁੰਦੀਆਂ।
ਬਹੁਤ
ਜੇ ਉਹ ਅਖਲਾਕੀ ਪੱਖ ਕਮਜ਼ੋਰ ਲੈ ਕੇ ਜਾਂਦੇ ਨੇ ਤਾਂ ਉੱਥੇ ਵੀ ਰਿਸ਼ਤੇ ਖਰਾਬ ਕਰ ਲੈਂਦੇ, ਹਨਾ।
ਬਹੁਤ ਜ਼ਿਆਦਾ, ਹਾਂਜੀ, ਪਰਸਨਲ ਰਿਹਾ, ਐਕਸਪੀਰੀਅੰਸ ਰਿਹਾ ਬਹੁਤ ਜ਼ਿਆਦਾ।
ਹਾਂ, ਵੀ ਉਹ ਉੱਥੇ ਵੀ ਜਾ ਕੇ ਥੈਂਕਲੈਸ ਹੁੰਦੇ ਨੇ, ਯੂਜ਼ ਕਰਦੇ ਨੇ, ਪਰ ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਭਵਿੱਖ 'ਚ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਭੁਗਤਣੀਆਂ ਪੈਣੀਆਂ ਨੇ।
ਹੂੰ
ਹੂੰ।
ਉੱਥੇ ਮੈਂ ਬੱਚਿਆਂ ਦਾ ਘੱਟ, ਉਹਨਾਂ ਦੇ ਮਾਂ ਪਿਓ ਦਾ ਕਸੂਰ ਜ਼ਿਆਦਾ ਮੰਨਦਾ। ਮੈਂ ਆਲਵੇਜ਼ ਆਪਣੇ ਬਾਪ ਨੂੰ ਇਸ ਕਰਕੇ ਯਾਦ ਕਰਦਾ ਕਿ ਉਹਨੇ ਮੈਨੂੰ ਅਖਲਾਕ ਸਿਖਾਇਆ।
ਉਹ ਅਖਲਾਕ ਨੇ ਡਾਲਰ ਵੀ ਪੈਦਾ ਕਰਤੇ, ਮਨੀ ਵੀ ਪੈਦਾ ਕਰ ਦਿੱਤੀ, ਸਾਰਾ ਕੁਝ ਪੈਦਾ ਕਰਤਾ।
ਹੂੰ ਸਾਰਾ ਕੁਛ, ਸਾਰਾ ਕੁਛ ਹੁੰਦਾ। ਹਾਂ।
ਉਹਨੇ ਕਿਹਾ ਵੀ ਜਦੋਂ ਪਾਪਾ ਜੀ ਇਹ ਕਹਿੰਦੇ ਹੁੰਦੇ ਸੀ ਕਿ ਸਭ ਕੁਝ ਜ਼ਿੰਦਗੀ 'ਚ ਮਿਟ ਜਾਣ ਦੀ, ਖਤਮ ਹੋ ਜਾਣ ਦੀ, ਪਰ ਆਤਮਾ ਨਹੀਂ, ਆਤਮਾ ਨੂੰ ਮਿਟਣ ਨਹੀਂ ਦੇਣਾ।
ਹੂੰ
ਇਹ ਸਿੱਖਿਆ ਘਰਾਂ 'ਚ ਹੈ ਨਹੀਂ ਹੁਣ।
ਨਹੀਂ, ਅਸੀਂ ਤਾਂ ਆਉਂਦੀਆਂ ਗਈਆਂ ਉਹੀ ਬੀਬੀਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ।
ਨੋਰਮਲ।
ਅੱਛਾ ਚੱਲ ਆਪਾਂ ਇਹਨੂੰ ਇਹਨੂੰ ਪੁੱਛ ਲੈਂਦੇ ਹਾਂ ਵੀ ਤੇਰੇ ਆਉਣ ਦੇ ਕਰਕੇ ਇਹਨੂੰ ਕਿਵੇਂ ਫੀਲ ਹੋਇਆ, ਇਹ ਪੁੱਛ।
ਬਾਕੀ ਨਹੀਂ,
ਇਹ ਤਾਂ ਕਹਿ ਰਹੀ, ਮੈਂ ਤਾਂ ਇਮੋਸ਼ਨਲ ਹੋ ਗਈ।
ਅੱਛਾ ਇਮੋਸ਼ਨਲ, ਅੱਛਾ ਹੁਣ ਵੀ
ਉਹ ਨਹੀਂ, ਮੈਂ ਨਹੀਂ ਹੋਈ ਹੈਗੀ।
ਮੈਂ ਤਾਂ ਵੱਡੀ ਆ ਨਾ, ਮੈਨੂੰ ਇਹ ਵੀ ਲੱਗਦਾ ਕਿ ਪੰਜਾਬ 'ਚ ਹੁਣ ਇਹਦੇ ਲਈ ਮੈਂ ਹੀ ਆ।
ਇਮੋਸ਼ਨਲ ਹੋਈ ਹੈ।
ਇਹਦੇ
ਅੱਛਾ ਇਹ ਕਈ ਦਿਨਾਂ ਤੋਂ ਕਹਿ ਰਹੀ ਸੀ ਵੀ ਮੇਰੇ ਅੰਦਰ ਇੱਕ ਚਾਅ ਜਿਹਾ ਫੁੱਟਦਾ, ਕੁਲਦੀਪ ਆਊਗੀ, ਅਸੀਂ ਭੈਣਾਂ ਭੈਣਾਂ ਚਾਰ ਪੰਜ ਦਿਨ ਇਕੱਠੇ ਰਹਾਂਗੇ।
ਹਾਂ ਹਾਂ
ਕਿੰਨੇ ਵਰਿਆਂ, ਦੇਖੋ ਬਚਪਨ ਤੋਂ ਇੰਨਾ ਵੱਡਾ ਜੀਵਨ ਲੰਘਿਆ ਹੁੰਦਾ ਨਾ, ਨੇੜਾ
ਕੋਰਸ ਰਵਾਂਗੇ
ਹੂੰ ਹੂੰ ਬਿਲਕੁਲ।
ਹੁੰਦਾ, ਇਹ ਵੀ ਇੱਕ ਰੱਬ ਨੇ। ਅੱਛਾ ਸਾਂਝੇ ਘਰ ਦਾ ਇਹਦੇ ਵਿੱਚ ਕਿੱਡਾ ਵੱਡਾ ਰੋਲ ਆ, ਕਿੰਨੇ
ਹਾਂ।
ਇਕੱਠੇ।
ਖੂਬਸੂਰਤ ਮਾਹੌਲ 'ਚ ਇਕੱਠੇ ਹੋਵਾਂਗੇ।
ਹੂੰ
ਤੈਨੂੰ ਅਸੀਂ ਹੁਣ ਇਕੱਲੇ ਤਾਂ ਨਹੀਂ ਮਿਲੇ, ਸਾਂਝੇ ਘਰ ਦਾ ਪਰਿਵਾਰ ਕਿੰਨਾ ਮਿਲ ਗਿਆ ਹਨਾ।
ਨਹੀਂ, ਬਹੁਤ ਜ਼ਿਆਦਾ।
ਔਰ ਦੇਖੋ ਫਰਕ ਕਿੰਨਾ ਹੁੰਦਾ ਵੀ ਇਹਨੇ ਆਉਂਦੀ ਨੇ ਮੇਰੇ ਕੁਛ ਕੁ ਕੰਮ ਸੀਗੇ, ਅੱਜ ਜ਼ਿੰਮੇਵਾਰੀਆਂ ਸੀਗੀਆਂ, ਮੈਂ ਇਹਨੂੰ ਕਿਹਾ ਤੂੰ ਉਹ ਸਾਂਭ ਲਾ, ਇਹ ਉੱਥੇ ਜਾ ਕੇ ਬਹਿ ਗਈ।
ਨਹੀਂ, ਘਰੇ ਵੀ ਕਰੀਦੇ ਆ, it's okay.
ਕਿਉਂਕਿ ਸਾਡੇ ਮੁੰਡੇ ਤੰਗ ਕਰਨ ਆ ਕੇ ਵੀਡੀਓ ਬਣਾਓ।
ਨਹੀਂ, ਅੱਜ ਕਾਫੀ ਸੰਡੇ ਕਰਕੇ ਕਾਫੀ ਸਟ੍ਰੈਸ ਸੀਗਾ।
ਏਦਾਂ ਕਾਹਤੋਂ ਰੋਨੀ ਆ ਤੂੰ? ਮੇਰਾ ਮੇਕਅਪ ਲੈ ਜਾਣਾ। ਤੂੰ ਤਾਂ ਕਰਦੀ ਨਹੀਂ, ਦੂਜੇ ਦਾ ਰਹਿਣ ਦਿੰਦੀ ਹੈ।
ਹਾਂ ਇਸ ਕਰਕੇ ਰੋਂਦੀ ਹੈ ਕਿਉਂਕਿ ਉਹਦਾ ਕਿਹੜਾ ਮੇਕਅਪ ਖਰਾਬ ਹੋਣਾ।
ਸਾਨੂੰ ਰੱਖਣਾ ਪੈਣਾ ਥੋੜਾ ਚਿਰ ਹੋਰ।
ਨਹੀਂ, ਪਰ ਬਾਕੀ ਮੈਨੂੰ ਮੈਨੂੰ ਬਹੁਤ ਇਹਦਾ ਇੰਤਜ਼ਾਰ ਸੀ। ਮੈਂ ਗੁਰਜੰਟ ਨੂੰ ਵੀ ਪਹਿਲਾਂ ਕਹਿੰਦੀ ਸੀ ਮੇਰੀ ਭੈਣ ਨੇ ਆਉਣਾ, ਮੈਂ ਵਾਕਈ ਉਹਦੇ ਨਾਲ ਰੀਲਾਂ ਬਣਾਉਣੀਆਂ ਨੇ, ਉਹਦੇ ਨਾਲ ਬੈਠਣਾ ਆ, ਕਿਉਂਕਿ ਹੁਣ ਵੀਹ ਸਾਲਾਂ ਬਾਅਦ ਆਈ, ਅਗਲੇ ਵੀਹ ਸਾਲਾਂ ਬਾਅਦ ਆਈ, ਪਤਾ ਨਹੀਂ ਅਸੀਂ ਆਉਣਾ ਕਿ ਨਹੀਂ।
ਹਾਂ, ਨਹੀਂ, ਆਫ ਕੋਰਸ। ਨਹੀਂ ਨਹੀਂ, ਅਗਲੇ ਸਾਲ ਆਊਂ ਮੈਂ ਤਾਂ। ਮੈਂ ਤਾਂ ਆਈ ਲੈ ਕਹਿ ਆਪਣੇ ਜੀਜੇ ਨੂੰ, ਟਿਕਟ ਮੇਰੀ ਹੁਣੇ ਰੱਖ ਦੇ ਬਾਈ, ਆਪਾਂ ਨਹੀਂ ਆਉਣਾ। ਮੈਂ ਮੈਂ ਨਹੀਂ, ਮੈਂ ਨਹੀਂ ਜਾਣਾ ਹੈਗਾ।
ਤੂੰ ਨਾ ਹਰ ਸਾਲ ਆਉਣਾ ਚਾਹੁੰਦੀ ਆ?
ਨਹੀਂ, ਮੈਂ ਨਹੀਂ ਜਾਣਾ ਕੈਨੇਡਾ।
ਹਰ ਸਾਲ ਆਉਣਾ ਚਾਹੁੰਦੀ ਆ?
ਹਾਂ,
ਅੱਛਾ ਆ ਸੁਣ ਲਓ ਭਾਈ ਕੈਨੇਡਾ ਵਾਲਿਆਂ ਦਾ ਹਾਲ ਹਨਾ, ਆਹ ਹਾਲ ਨੇ।
ਮੈਂ ਚਾਹੁੰਦੀ ਆਉਣਾ, that's why.
ਚਾਹੁੰਦੇ ਅਸੀਂ ਕੈਨੇਡਾ ਜਿਉਣਾ, ਪਰ ਇੱਥੋਂ ਵਾਲਾ ਮੁਲਕ ਕੈਨੇਡਾ ਨੂੰ ਭੱਜਿਆ ਆ।
ਹਾਂ, ਉਹੀ ਤਾਂ ਮੈਂ ਕਹਿ ਰਹੀ ਹਾਂ।
ਨਹੀਂ ਚਲੋ ਆਪਾਂ ਦੇਖ ਲਿਆ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਦੇਖ ਲਿਆ।
ਵੈਸੇ ਹੁਣ ਤੈਨੂੰ ਆ ਜਾਣਾ ਚਾਹੀਦਾ ਕਿਉਂਕਿ ਤੈਂ ਆਪਣਾ ਜ਼ਿੰਮੇਵਾਰੀ
ਹਾਂ
ਹਾਂ,
ਨਿਭਾਤੀ,
ਹਾਂ
ਕਰ ਰਹੇ ਆ ਭਾਜੀ ਵੀ ਵੀ ਵਾਈਂਡ ਅਪ ਕਰਨ ਜ਼ਿੰਮੇਵਾਰੀ।
ਹੁਣ ਤੈਨੂੰ ਆ ਜਾਣਾ ਚਾਹੀਦਾ। ਨਾਲੇ ਹੁਣ ਤਾਂ ਸਾਂਝਾ ਘਰ ਬਣ ਗਿਆ ਆਪਣਾ।
ਹਾਂ, ਔਰ ਤੇਰੇ ਲਈ ਜੌਬ ਵੀ ਹੈਗੀ ਟਰਾਇਲ
ਕਿਹੜੀ ਆ ਮੈਨੂੰ?
ਵਾਧੂ ਝਾੜੂ ਮਾਰਨ ਤੋਂ ਲੈ ਕੇ, ਕੁੱਕ ਤੋਂ ਲੈ ਕੇ, ਵੇਟਰ ਤੋਂ ਲੈ ਕੇ, ਤੂੰ ਤੂੰ
ਜਿਹੜੀ ਮਰਜ਼ੀ,
ਮੈਨੇਜਮੈਂਟ ਤੱਕ
ਚੂਜ਼ ਕਰੇ ਤੇ ਕਿਹੜੀ ਜੋਬ ਲੈਣੀ।
ਆਪਣੇ ਇੰਟਰਸਟ ਦੇ ਹਿਸਾਬ ਨਾਲ ਜੌਬ ਲੈ
ਜੋਬਾਂ ਸਾਡੇ ਕੋਲ ਹਰ ਤਰ੍ਹਾਂ ਦੀਆਂ ਨੇ,
ਆਪਣੇ ਟਰਮਸ ਸਹੀ ਹੈ।
ਸਕਦਾ। ਹਾਂ, ਆਪਣੇ ਇੰਟਰਸਟ ਦੇ ਹਿਸਾਬ।
ਕਿਉਂਕਿ ਵਿਦਆਊਟ ਪੇ ਕੁਝ ਵੀ ਕਰੋ। ਅਸੀਂ ਸਾਨੂੰ ਤਾਂ ਜੋ ਵੀ ਕਰੇਗਾ ਸਾਨੂੰ ਤਾਂ ਉਹਦੇ ਹੀ ਲਾ।
ਰੋਟੀ ਤੇ ਹੀ ਆ।
ਰੋਟੀ ਤੇ ਹੀ, ਰੋਟੀ ਤੇ ਹੀ ਆ ਮਤਲਬ ਰੋਟੀ ਫੁੱਲ।
ਰੋ- ਰੋਟੀ ਪੂਰੀ ਵਧੀਆ ਰੋਟੀ ਇੱਥੇ ਇੱਕ ਸ਼ੁੱਧ ਭੋਜਨ,
ਹਾਂ ਹਾਂ
ਹਾਂ,
ਚਾਟੀ ਦੀ ਲੱਸੀ, ਮੱਖਣ, ਪਨੀਰ, ਜੋ ਜੀ ਕਰਦੇ ਉਹ ਖਾਓ, ਪਰ ਪੈਸਾ ਨਾ ਮੰਗਿਓ ਕਿਉਂਕਿ ਸਾਂਝੇ ਘਰ ਤੋਂ ਪੈਸੇ ਨਹੀਂ ਬਣਦੇ।
ਹੂੰ ਹੂੰ
ਠੀਕ ਆ, ਗੱਲ ਕਲੀਅਰ ਕਰੀ ਚੰਗੀ ਆ ਨਾ?
ਹਾਂ,
ਹਾਂ, ਪੇਪਰ ਬਣਾ ਲਈਏ ਆਪਾਂ, ਮੈਂ ਕਹਿੰਦੀ ਇਹਦਾ
ਕਹਿੰਦੀ ਪੇਪਰ ਬਣਾ ਲਈਏ, ਤੁਸੀਂ ਬਣਾ ਲਓ, ਸਾਨੂੰ ਤਾਂ ਲੋੜ ਨਹੀਂ।
ਲਿਖਾ ਲਓ ਫਿਰ ਕੁਝ
ਲੈ ਦੇਖਣਾ ਪੈਣਾ।
ਹਾਂ
ਲਿਖਣਾ ਪੜ੍ਹਨਾ ਪੈਣਾ,
ਹਾਂ, ਕੱਲ ਨੂੰ ਕੋਈ ਐਵੇਂ ਬਿੱਲ ਦੇ ਦੇਵੇ ਤੇਰੇ ਵਰਗੇ ਕੈਨੇਡੀਅਨ ਡਾਲਰਾਂ 'ਚ, ਮੈਂ ਕਿੱਥੋਂ ਪੇ ਕਰਨਾ?
ਮੁੜ ਕੇ ਕਹਿਣਾ ਸਾਡੇ ਤੇ ਮੁਕੱਦਮਾ ਠੋਕ ਦੋ ਜਾ ਕੇ।
ਹਾਂ ਹਾਂ, ਨਹੀਂ ਨਹੀਂ, ਉਹ ਕੰਮ ਨਹੀਂ ਕਰਨਾ।
ਨਹੀਂ, ਠੀਕ ਹੈ, ਸੋਹਣਾ ਓਵਰਆਲ ਮੈਨੂੰ ਵਧੀਆ ਹੈ। ਟ੍ਰੈਫਿਕ ਦੀ ਮੈਂ ਮੈਂ ਯੂਜ਼ ਟੂ ਹੋ ਜੂ ਹੌਲੀ ਹੌਲੀ ਕਰਕੇ, ਅਦਰਵਾਈਜ਼ ਨਹੀਂ।
ਨਹੀਂ, ਟ੍ਰੈਫਿਕ ਦਾ ਤਾਂ ਐ-
ਅੱਛਾ ਚੱਲ ਆਪਾਂ ਇਹਨੂੰ ਪੁੱਛਦੇ ਹਾਂ, ਆਪਣਾ ਤਾਂ ਤਜਰਬਾ ਹੋਰ।
ਨਹੀਂ, ਟ੍ਰੈਫਿਕ ਦੀ ਮੈਂ ਇਹਨੂੰ ਇੱਕ ਗੱਲ ਦੱਸਣਾ ਚਾਹੁੰਦੀ।
ਇਹ ਇਹ ਬੜੀ ਐ ਭੱਜ ਨੱਠ ਕਰਕੇ ਬਹੁਤ ਆਹ ਵੀ ਕਰਨਾ, ਮੈਂ ਆਹ ਵੀ ਕਰਨਾ, ਮੈਂ ਆਹ ਵੀ ਕਰਨਾ, ਹਨਾ? ਜਿਹੜੀ ਰੇਸ, ਮੈਂ ਤੁਹਾਨੂੰ ਪਤਾ ਮੈਂ ਜਦੋਂ ਟੋਰਾਂਟੋ ਤੁਹਾਡੇ ਕੋਲ ਜਾਣਾ ਮੈਂ ਕੀ ਕਹਿਣਾ ਹੁੰਦਾ ਵੀ ਤੁਹਾਨੂੰ ਹੋਇਆ ਕੀ ਹੋਇਆ, ਕੀ ਤੈਨੂੰ ਲੱਗਦਾ ਕਿ ਹੁਣ ਜ਼ਿੰਦਗੀ ਦਾ ਪੜਾਅ ਆ ਗਿਆ ਕਿ ਸਾਨੂੰ ਰਿਲੈਕਸ ਹੋਣਾ ਚਾਹੀਦਾ?
ਮੈਨੂੰ ਲੱਗਦਾ ਮੈਂ ਸਲੋ ਡਾਊਨ ਹੋਣਾ ਚਾਹੁੰਦੀ ਹਾਂ।
ਹੂੰ
ਮੈਂ ਚਾਹੁੰਦੀ ਮੈਨੂੰ ਬ੍ਰੇਕ ਮਿਲੇ ਇਸ ਕੰਮ ਤੋਂ।
ਹੂੰ
ਔਖਾ।
ਮੈਂ ਸੱਚੀ ਫੈਡ ਅਪ ਹੋ ਚੁੱਕੀ ਹਾਂ।
ਨਹੀਂ, ਕਿਉਂਕਿ ਇਹਨੇ ਘਰ ਵੀ ਤੇ ਬਾਹਰ ਵੀ ਸਾਰਾ ਕੰਮ ਬਹੁਤ ਕੀਤਾ ਔਰ ਜ਼ਿੰਮੇਵਾਰੀ ਬਹੁਤ ਨਿਭਾਈ ਆ, ਹਨਾ?
ਉਹੀ ਆਪਾਂ ਅੱਜ ਦਿਨੇ ਵੀ ਗੱਲ ਕਰਦੇ ਸੀ ਨਾ ਕਿ ਜੇ ਸਾਡੀ ਹਾਊਸ ਵਾਈਫ ਨੇ ਬਾਹਰ ਜਾ ਕੇ ਤਾਂ ਰਿਪਲੇਸਮੈਂਟ ਦੇਤੀ,
ਉਹਦੇ ਚ ਬੰਦਾ ਕਿਤੇ ਨਾ ਕਿਤੇ ਥੱਕ ਜਾਂਦਾ। ਹੂੰ
ਹੂੰ
ਪਰ ਇਹਨੂੰ ਕੋਈ ਰਿਪਲੇਸ ਨਹੀਂ ਕਰ ਸਕਿਆ।
ਹਾਂ, ਪਰ ਘ- ਘਰ ਨਹੀਂ।
ਹਾਊਸ ਵਾਈਫ ਨੂੰ ਘਰ ਚੋਂ ਕੋਈ ਰਿਪਲੇਸ ਨਹੀਂ ਕਰ ਸਕਿਆ, ਘਰ ਦੇ ਕੰਮ ਵੀ ਉਨੇ ਹੀ ਰਹਿ ਗਏ।
ਹਾਂ ਹਾਂ।
ਉੱਥੇ ਜੌਬ ਵੀ ਕਰਨੀ, ਘਰ ਦਾ ਵੀ ਕਰਨਾ, ਡਬਲ ਜੌਬ ਹੈ।
ਹੂੰ ਹੂੰ
ਤੇ ਹੁਣ ਹੋਰ ਕੁਝ ਕੀ ਕਹਿਣਾ ਚਾਹੁੰਦੀ ਆ ਸਾਂਝੇ ਕਰਦੇ ਸਾਂਝੇ ਕਰਦੇ ਸਾਂਝੇ ਕਰਦੇ ਜਿਹੜੇ ਦਰਸ਼ਕ ਨੇ ਨਾ, ਉਹ ਸਾਡਾ ਪਰਿਵਾਰ ਨੇ ਔਰ ਉਹ ਪੂਰੀ ਦੁਨੀਆ 'ਚ ਨੇ।
ਇਸੇ ਕਰਕੇ ਬੰਦਾ ਚਾਲੀ ਪੰਜਾਹ ਚ ਥੱਕ ਜਾਂਦਾ। ਹਾਂ,
ਮੈਨੂੰ ਲੱਗਦਾ ਤੇਰੀ ਵੀਡੀਓ ਲਾਈਕ ਕਰਨਗੇ ਜੇ ਤੂੰ ਥੋੜ੍ਹਾ ਜਿਹਾ ਪਿਆਰ ਨਾਲ ਦੇਖੇ, ਕਿਉਂਕਿ ਤੂੰ ਥੋੜ੍ਹਾ ਜਿਹਾ ਕੌੜੀ ਕੌੜੀ ਦੇਖਦੀ ਆ।
ਔਰ ਇਹ ਨਹੀਂ, ਇਹ ਇਹਦੀਆਂ ਸਹੇਲੀਆਂ ਨੇ ਵੀ ਤਾਂ ਇਹਦੀਆਂ ਸਹੇਲੀਆਂ ਨੇ ਵੀ ਤਾਂ ਦੇਖਣੀ ਆ।
ਨਹੀਂ ਦੇਖਦੀ ਆ ਮੇਰੇ ਸਹੇਲੀਆਂ ਨੇ ਦੇਖਣੀ, ਮੈਂ ਸਾਰੇ ਦੇਖਦੀ ਹਾਂ ਸਹੇਲੀਆਂ ਮੇਰੀਆਂ।
ਹਾਂ ਹਾਂ ਦੇਖ, ਅੱਛਾ ਹਾਂ ਦੱਸ, ਸਾਡੇ ਸਾਂਝੇ ਘਰ ਬਾਰੇ ਦੱਸ। ਤੂੰ ਕਹਿੰਦੀ ਹੁੰਦੀ ਆ ਵੀ ਜਦ ਮੈਂ ਕਿਸੇ ਕੋਲ ਗੱਲ ਕਰਦੀ ਹਾਂ, ਅਗਲਾ ਸਾਂਝੇ ਘਰ ਦੀ ਵੀਡੀਓ ਬਾਰੇ ਗੱਲ ਕਰਦਾ, ਹਾਂ ਵੀ ਫਿਰ ਫਿਰ ਪਿਆਰ ਫੀਲ ਹੁੰਦਾ ਨਾ।
ਉਹ ਕਹਿੰਦੇ ਜਾਣਦੇ ਆ ਸਾਰੇ, ਸਭ ਜਾਣ। ਈਵਨ ਜਿਹੜੇ ਸਾਡੇ ਇੱਥੇ ਫਗਵਾੜੇ ਆਪਣੇ ਕਿਰਨ ਵੀ ਸਾਡੇ ਰਹਿੰਦੇ ਆ, ਉਹ ਕਹਿੰਦੇ ਸਾਡੇ ਰਿਲੇਟਿਵ ਇੱਥੇ ਆ ਕੇ ਚੁੱਕੇ ਨੇ ਆਲਰੇਡੀ। ਕਹਿੰਦੇ ਤਾਂ ਅਸੀਂ ਤਾਂ ਐਵਰੀ ਟਾਈਮ ਜਾਂਦੇ ਹਾਂ ਉੱਥੇ ਸਾਂਝੇ ਘਰ ਦੇ ਵਿੱਚ। ਹੁਣ ਉਹਨਾਂ ਨੈਕਸਟ ਵੀਕ ਆਉਣਾ ਸਾਡੇ ਨਾਲ।
ਸਾਨੂੰ ਇਹੀ ਪੱਖ ਤੋਂ ਕਹਿਣਾ ਵੀ ਇਸ ਘਰ ਤੋਂ ਸਾਨੂੰ ਪੰਜਾਬ ਨੇ ਬਹੁਤ ਪਿਆਰ ਦਿੱਤਾ।
ਬਹੁਤ।
ਹਾਂ, ਸਹੀ, ਜਿੱਥੇ ਵੀ ਜਾਂਦੇ ਆ।
ਅੱਛਾ ਹੁਣ ਮੈਂ ਤੁਹਾਡੇ ਨਾਲ ਗਿਆ, ਸ਼ਾਇਦ ਮੈਂ ਕਮਲ ਨਾਲ ਗਿਆ ਸੀ ਗੁਰਦੁਆਰੇ ਜਾਂ ਦੂਸਰੇ ਪਰਿਵਾਰ ਕੋਲ ਰਹਿੰਦਾ ਸੀ ਟੋਰਾਂਟੋ ਦੇ ਵਿੱਚ ਵੀ। ਦੇਖੋ ਮੈਨੂੰ ਇਹ ਹੁੰਦਾ ਸੀ ਕੋਈ ਲੰਗਰ ਦੇ ਭਾਂਡੇ ਸਾਫ਼ ਕਰ ਰਿਹਾ, ਹਾਕ ਮਾਰ ਰਿਹਾ, ਸਾਂਝੇ ਘਰ ਵਾਲੇ ਉਹ ਆਇਓ,
ਹੂੰ
ਹੂੰ
ਸਾਂਝੇ ਘਰ। ਸਾਂਝੇ ਘਰ ਇੱਕ ਇਹੋ ਜਿਹਾ ਪਿਆਰ ਦਾ ਕਨੈਕਸ਼ਨ ਬਣ ਗਿਆ ਜਿਹੜਾ ਲੋਕਾਂ ਨੂੰ ਆਪਸ ਵਿੱਚ ਜੋੜਦਾ।
ਹੂੰ
ਚਲੋ ਕੁਛ ਹੋਰ ਕਹਿਣਾ ਚਾਹੁੰਦੀ ਆ ਕਹਿ ਲਾ, ਦੋ ਤਿੰਨ ਮਿੰਟ ਨੇ ਤੇਰੇ ਕੋਲ ਹੁਣ।
ਹਾਂ,
ਹਮ, ਕਿਹਦੇ ਕੋਲ?
ਤੇ ਦੋਵਾਂ ਕੋਲ।
ਭੈਣੇ, ਤੇਰੇ ਕੋਲ ਕਿ ਮੇਰੇ ਕੋਲ?
ਦੋਹਾਂ ਕੋਲੇ।
ਇਮੋਸ਼ਨਲ ਨਾ ਹੋ ਬਹੁਤਾ,
ਹਾਂ
ਅੱਛਾ,
ਮੈਂ ਆਇਆ ਕਰੂੰ ਤੈਨੂੰ ਮਿਲਣ।
ਅੱਛਾ
ਮੈਂ ਮੇਰਾ
ਠੀਕ ਹੈ, ਫਿਰ ਹੁਣ ਦੇਖ ਲਓ, ਔਨ ਸਕਰੀਨ ਕਹਿ ਰਹੀ ਹਾਂ, ਇਹ ਰਿਕਾਰਡ ਹੋ ਜਾਣਾ।
ਆ ਮੈਂ ਆਪਣੇ ਭਾਜੀ ਨੂੰ, ਜੀਜੇ ਨੂੰ ਕਹਿ ਦੇ ਵੀ ਗਵਾਹੀ ਹੈ ਇਹਦੇ ਵਿੱਚ, ਮੈਂ ਉੱਚੀ ਬੋਲ ਕੇ ਕਹਿ ਰਹੀ ਹਾਂ,
ਹੂੰ
ਹਾਂ ਹਾਂ, ਉੱਚੀ
ਹੂੰ
ਮੈਂ ਹਰੇਕ ਸਾਲ ਆਉਣਾ ਆ,
ਬੋਲਣਾ ਪੈਣਾ।
ਹਾਂ ਵੈਰੀ
ਹਾਂ
ਦੀਵਾਲੀ ਮੈਂ ਇੱਥੇ ਮਨਾਉਣੀ ਹੈ।
ਹਾਂ ਲੈ ਗੱਲ ਬਣ ਗਈ।
ਹਾਂ, ਨਹੀਂ, that's good.
ਚਲੋ ਫਿਰ ਬੁਲਾ ਦਈਏ ਜੈਕਾਰਾ ਬੋਲੇ ਸੋ ਨਿਹਾਲ ਦਾ ਵੀ ਉਹ ਕਹਿੰਦੇ ਫਿਰ ਜੋ ਜੈਕਾਰਾ ਬੋਲ ਗਿਆ ਫਿਰ ਤਾਂ ਮੁੱਕਰ ਨਹੀਂ ਸਕਦਾ ਕੋਈ।
ਰੈਡੀ? ਬੁਲਾਓ। ਨਹੀਂ ਮੁੱਕਰ ਸਕਦਾ, ਨਹੀਂ ਕੌਣ ਨਹੀਂ ਮੁੱਕਰਨਾ, ਏਦਾਂ ਹੀ ਸਿਰ ਹਿਲਾਉਣਾ, ਆਵਾਜ਼ ਨਾ ਆਵੇ ਕਹਿੰਦਾ ਵਿੱਚ ਮੇਰੀ ਇਹਦੇ।
ਹਾਂ, ਨਹੀਂ, ਉਹ ਐਗਰੀ ਤਾਂ ਹੋ ਗਿਆ।
ਚਲ
ਨਹੀਂ, ਚੰਗੀ ਗੱਲ ਆ। ਪਤਾ ਕੀ ਆ, ਉੱਥੇ ਦੀ ਲਾਈਫ ਦੇ ਵਿੱਚੋਂ ਜੇ ਸਾਲ ਬਾਅਦ ਵੀ ਨਿਕਲਦੇ ਆ, ਇੱਕ ਚੇਂਜ ਆਉਂਦੀ ਆ ਵਿੱਚ, ਫਿਰ ਬੰਦਾ ਹੋਰ ਫਰੈਸ਼ ਹੋ ਕੇ ਜਾਂਦਾ।
ਹਾਂ, ਚੇਂਜ ਆਉਂਦੀ ਆ। ਹੁਣ ਸੱਚ ਨਾਲ ਹੁਣ ਮੈਨੂੰ ਹਫ਼ਤਾ ਹੀ ਹੋਇਆ, ਦੋ ਹਫ਼ਤੇ ਹੈਗੇ ਆ, ਮੈਂ ਏਦਾਂ ਲੱਗਦਾ ਵੀ ਮੇਰਾ ਟਾਈਮ ਬਹੁਤ ਛੇਤੀ ਛੇਤੀ ਜਾ ਰਿਹਾ ਵਾ ਤੇ
ਹਾਂ
ਅੱਛਾ, ਤੈਨੂੰ ਇਹ ਵੀ ਲੱਗ ਨਹੀਂ ਇਹ ਵੀ ਲੱਗੂਗਾ ਕੁਲਦੀਪ ਤੈਨੂੰ, ਜਦੋਂ ਤੂੰ ਇੱਕ ਮਹੀਨਾ ਇੱਥੇ ਗੁਜ਼ਾਰ ਕੇ ਜਾਏਂਗਾ, ਤੈਨੂੰ ਲੱਗੂਗਾ ਸ਼ਾਇਦ ਮੈਂ ਛੇ ਮਹੀਨੇ ਰਹਿ ਕੇ ਚੱਲੀ ਹਾਂ,
ਮੈਨੂੰ ਹੋਲਡ ਕਰਨਾ ਟਾਈਮ ਨਹੀਂ ਹੂੰ
ਹਾਂ
ਹਾਂ,
ਕਿਉਂਕਿ ਜਿਉਂ ਇੰਨਾ ਜਾਣਾ,
ਜਿਉਂ ਨਾ ਜਾਣਾ, ਹਾਂ।
ਇੰਨੇ ਐਕਸਪੀਰੀਅੰਸ ਹੋ ਜਾਣੇ ਨੇ, ਇੰਨੇ ਲੋਕਾਂ ਨੂੰ ਮਿਲਣਾ, ਆਪਣੀ ਰੂਟੀਨ ਲਾਈਫ ਆ ਉੱਥੇ, ਹਨਾ।
ਹਾਂ
ਸਹੀ ਗੱਲ ਹੈ। ਕੁਛ ਮਤਲਬ ਸੋਚਣ ਦਾ ਟਾਈਮ ਨਹੀਂ ਹੋਰ ਲੱਗਦਾ। ਤੁਸੀਂ ਆਪਣੇ ਆਲੇ ਦੁਆਲੇ ਨਹੀਂ ਆਸ ਗੁਆਂਢ ਇੰਨੀਆਂ ਖੁਸ਼ੀਆਂ ਨੇ ਤੁਹਾਡੇ ਆਲੇ ਦੁਆਲੇ ਬਹੁਤ ਜ਼ਿਆਦਾ ਹੈ ਮੇਰੇ
ਹਾਂ,
ਹਾਂ ਹੈ।
ਖਿਆਲ ਨਾਲ ਨਾ।
ਤੇ ਚਲੋ ਹੁਣ ਲਾਸਟ ਦੋ ਮਿੰਟ ਦੇ ਵਿੱਚ ਨਾ ਤੂੰ ਸਾਡੇ ਸਾਂਝੇ ਘਰ ਦੇ ਲੋਕਾਂ ਨੂੰ ਕੈਨੇਡੀਅਨ ਲਾਈਫ, ਇੱਥੋਂ ਦੀ ਲਾਈਫ ਦਾ ਫਰਕ ਦੱਸ ਦੇ।
ਰੈਪ ਅਪ ਕਰ ਦਵਾਂ। ਫਰਕ ਤਾਂ ਇਹ ਵੀ ਇੱਥੇ ਲਾਈਫ ਸਟ੍ਰੈਸ ਫ੍ਰੀ ਆ, ਖਾਸ ਕਰ ਹਾਊਸ ਵਾਈਫ ਦੀ ਮੇਰੇ ਹਿਸਾਬ ਨਾਲ ਵੀ ਜ਼ਿਆਦਾ ਕੁੜੀਆਂ ਨੂੰ ਇੱਥੇ ਨਾ ਭੇਜੋ, ਇੱਥੇ ਰਹੋ।
ਹੂੰ
ਇੱਥੇ ਬਹੁਤ ਜ਼ਿਆਦਾ ਅਪਰਚੂਨਿਟੀ ਹੈ ਜੇ ਤੁਸੀਂ ਫਾਈਂਡ ਆਊਟ ਕਰੋਗੇ ਮੇਰੇ ਹਿਸਾਬ ਨਾਲ।
ਹੂੰ
ਬਾਕੀ ਹਰੇਕ ਦੀ ਆਪੋ ਆਪਣੀ ਮਰਜ਼ੀ ਆ, ਆਪਾਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ ਨਾ, ਬਟ ਅਕੋਰਡਿੰਗ ਟੂ ਮੀ ਇੱਥੇ ਰਹੋ, ਜ਼ਿਆਦਾ ਬੈਟਰ ਆ।
ਹਾਂ
ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਵੈਲ ਐਜੂਕੇਟਡ ਨੇ। ਜਦੋਂ ਅਸੀਂ ਗਏ ਸੀ ਉਸ ਟਾਈਮ 'ਤੇ ਬਹੁਤ ਡਿਫਰੈਂਟ ਸੀ ਅਤੇ
ਹਾਂ, ਕੁੜੀਆਂ ਪੜ੍ਹੀਆਂ ਲਿਖੀਆਂ।
ਹੂੰ
ਹੁਣ ਟੋਟਲੀ ਡਿਫਰੈਂਟ ਆ। ਉਦੋਂ ਕੁੜੀ ਕੋਲ ਓਪਰਚੁਨਿਟੀ ਇੰਨੀ ਨਹੀਂ ਹੁੰਦੀ ਸੀਗੀ, ਹੁਣ ਬਹੁਤ ਜ਼ਿਆਦਾ ਆ।
ਹੂੰ।
ਚਲੋ ਹੁਣ ਇਹਨਾਂ ਤੋਂ ਵੀ ਲਾ ਲਈ ਇੱਕ ਮਿੰਟ ਵੀ ਇਹ ਇਹ ਵੀ ਆਪਣੀ ਗੱਲ ਆਖਰੀ ਕਹਿ ਦੇਣਾ ਆਪਣੀ ਭੈਣ ਦੇ ਆਈ ਤੇ
ਚਲ। ਹਾਂ, ਨਹੀਂ, ਮੈਨੂੰ ਤਾਂ ਇਹੀ ਆ ਵੀ ਮੈਨੂੰ ਬਹੁਤ ਬਹੁਤ ਖੁਸ਼ੀ ਆ, ਮੇਰੀ ਭੈਣ ਆਈ ਆ, ਵੀਹ ਸਾਲ ਹੀ ਕੱਟ ਕੇ ਆਈ ਆ।
ਵੀ। ਹਾਂ, ਉਹ ਜਿਹਨੇ ਨਵਾਂ ਹੀ ਕੰਮ ਕੀਤਾ, ਕਹਿੰਦੀ ਵੀਹ ਸਾਲ ਹੀ ਕੱਟ ਕੇ ਆਈ ਆ।
ਹਾਂ, ਵੀਹ ਸਾਲ ਹੀ, ਸਹੀ ਗੱਲ ਆ। ਹਾਂ,
ਮੈਂ ਕਿਹਾ ਸੱਚੀ ਮੁੱਚ ਵੀਹ ਸਾਲ ਹੀ ਕੱਟਣ ਦੇ ਬਰਾਬਰ ਆ।
ਹਾਂ, ਵੀਹ ਸਾਲ ਹੀ ਕੱਟ।
ਸੱਚੀ ਕੱਟੀ ਆਈ ਮੈਂ ਤਾਂ।
ਹਾਂ।
ਜੇਲ੍ਹ 'ਚ ਬੰਦਾ ਫੇਰ ਵੀ ਫ੍ਰੀ ਹੁੰਦਾ,
ਇੱਥੇ ਕੋਈ ਫ੍ਰੀ ਨਹੀਂ।
ਉੱਥੇ।
ਇਹ ਬਾ ਮੁਸ਼ੱਕਤ ਕੈਦ ਆ।
ਇਹ ਇੱਥੇ ਘਰ ਘਰ ਤੋਂ ਕੰਮ ਕੰਮ।
ਨਹੀਂ, ਵੀਹ ਸਾਲ ਵੀ ਬਾ ਮੁਸ਼ੱਕਤ,
ਹਾਂ
ਹਾਂ,
ਬਾ ਮੁਸ਼ੱਕਤ ਦਾ ਮਤਲਬ ਆ ਵੀ ਉਹਨੂੰ ਕੰਮ ਕਰਨਾ ਪੈਣਾ। ਤੇ ਵੀਹ ਸਾਲੀ ਨਾਰਮਲ ਵੀਹ ਸਾਲੀ ਨਹੀਂ ਹੈਗੀ ਕੈਨੇਡਾ ਵਾਲੀ, ਇਹ ਬਾ ਮੁਸ਼ੱਕਤ ਕੈਦ ਆ, ਹੈਨਾ?
ਹਾਂ ਹਾਂ। ਨਾਰਮਲ ਵੀਹ ਸਾਲ ਹੀ। ਹਾਂ, ਸੋ ਵੀਹ ਸਾਲ ਹੀ ਕੱਟ ਕੇ ਆਈ ਆ।
ਇਹ ਸਹਿਮਤ ਹੋ?
ਬਿਲਕੁਲ।
ਮੈਂ ਤਾਂ ਬਹੁਤ ਖੁਸ਼ ਹਾਂ, ਮੇਰੀ ਦੀਵਾਲੀ ਤਾਂ ਦੁੱਗਣੀ ਹੋ ਗਈ ਹੈ ਇਹਦੇ ਆਉਣ ਨਾਲ।
ਹਾਂ, ਹੁਣ ਇਹਨੂੰ ਆਪਾਂ ਲੈ ਕੇ ਜਾਣਾ ਕੱਲ ਨੂੰ ਬਾਜ਼ਾਰ, ਇਹਨੂੰ ਪਟਾਕੇ
ਹਾਂ,
ਹਾਂਜੀ, ਮੈਂ ਸੂਟ ਲੈਣੇ ਆ।
ਦਵਾਣੇ ਨੇ। ਤੂੰ ਬਾ ਪਟਾਕਿਆਂ ਦੀ ਗੱਲ ਕਰ,
ਜੀਜਾ ਨਾਲੇ ਕਹਿੰਦਾ ਸੂਟ ਨਹੀਂ ਪਾਉਂਦੀ ਤੂੰ, ਮੈਂ ਪਾਵਾਂ ਕਿੱਥੋਂ? ਹੈ ਨਹੀਂ ਮੇਰੇ ਤੋਂ ਲੈ ਕੇ ਦੇ।
ਇਹ ਤਾਂ ਫਾਹ ਹੀ ਖੜਾ ਕਰ ਲਿਆ। ਮੈਂ ਤਾਂ ਸੋਚਿਆ ਸੀ ਪਟਾਕੇ ਨਾਲ ਸਰਜੂ,
ਆਉਂਦਾ ਹੀ ਕਹਿੰਦਾ ਨਾ, ਆਈ ਨਹੀਂ ਫਟਦੀ ਮੈਂ।
ਮੈਂ ਪਟਾਕੇ ਬੰਬ ਛੱਡਦੀ ਆ।
ਇਹ ਤਾਂ ਪਟਾਕੇ ਚਲਾਉਣੇ ਲੱਗ ਗਈ ਹੈ।
ਹੁਣ ਤਾਂ ਮੈਂ ਹੁਣ ਤਾਂ ਮੈਂ ਸੂਟ ਲੈ ਕੇ ਮੰਨੋ
ਜਿੰਨੇ ਮਰਜੀ ਸੂਟਾਂ ਦੇ ਟਰੱਕ ਲੈ ਦਿਆਂਗੇ।
ਹਾਂ
ਲੈ ਦੇ ਮੈਨੂੰ, ਫਿਰ ਮੈਂ ਆਹ ਨਹੀਂ ਪਾਉਂਗੀ ਤੇਰੇ ਹੁੰਦੇ ਹੁੰਦੇ।
ਹਾਂ,
ਹਾਂ, ਇਹ ਨਹੀਂ ਪਾਉਣੇ।
ਫਿਰ ਹੈ
ਪੰਜਾਬ 'ਚ ਆ ਕੇ ਪੰਜਾਬੀ ਪਹਿਰਾਵਾ।
ਉਹ ਦਿੱਤੇ ਸੀਣ ਦਿੱਤੇ ਨਹੀਂ ਟੇਲਰ ਨੇ ਮੇਰੇ, ਕੀ ਕਰਾਂ ਮੈਂ?
ਉਹ ਪਤਾ ਹੀ ਆ ਟੇਲਰਾਂ ਦਾ, ਇੱਥੇ ਇਦਾਂ ਹੀ ਕਰਦੇ ਆ।
ਚਲੋ ਠੀਕ ਆ,
ਹਾਂ,
ਹਾਂ
ਚੱਲ ਕੱਲ੍ਹ ਨੂੰ ਤੈਨੂੰ ਸੂਟ ਲੈ ਦਿੰਦੇ ਆ।
ਹਾਂ,
ਭੈਣੀ ਸਾਹਿਬ ਜਾਣਾ ਹੈ?
ਹਾਂ, ਜਿੱਥੇ ਵੀ ਕਹੇ ਉੱਥੇ ਲੈ ਜਾਂਗੇ।
ਭੈਣੀ ਸਾਹਿਬ ਵਧੀਆ ਮਿਲਦੇ ਆ।
ਨਹੀਂ ਨਹੀਂ, ਬਾਕੀ ਹਰ ਜਗ੍ਹਾ ਮਿਲਦੇ ਨੇ।
ਸਾਰੇ ਥਾਵਾਂ ਤੇ ਮਿਲਦੇ ਆ ਸ- ਜਿੱਥੋਂ।
ਤੇ ਤੂੰ ਗਏ ਸੀ ਨਾ?
ਤੇ ਮੇਰੇ ਖਿਆਲ ਚਲੋ ਜੀ, ਅਸੀਂ ਸਾਂਝ ਪਾਉਣੀ ਸੀ ਕਿ ਇਸ ਤਰ੍ਹਾਂ ਦੀਆਂ ਖੁਸ਼ੀਆਂ ਮੁਹੱਬਤਾਂ Sanjha Ghar ਸਾਨੂੰ ਬਖਸ਼ਦਾ।
ਹਾਂ ਹਾਂ, ਆਪਾਂ ਚੱਲਾਂਗੇ। ਹਾਂ, ਪਰਮਾਤਮਾ ਇਹਨੂੰ ਨਾ ਛੇਤੀ ਛੇਤੀ ਵਾਪਸ ਲਿਆਵੇ ਇੱਥੇ।
ਤੇ ਸਦਬੁੱਧੀ ਬਖਸ਼ੇ।
ਹਾਂ।
ਹਾਏ ਰੱਬਾ, ਹੁਣ ਤੱਕ ਮੈਂ ਬੇਅਕਲ ਸੀ, ਦੋ ਨਿਆਣੇ ਜੰਮ ਲਏ, ਏਡੇ ਏਡੇ ਕਰਦੇ।
ਨਹੀਂ ਨਹੀਂ, ਗੱਲ ਸੁਣੋ, ਤੂੰ ਆਪੇ ਤਾਂ ਮੰਨਿਆ ਸਦਬੁੱਧੀ ਕਰਕੇ ਤਾਂ ਹੀ ਆਏਂਗੀ।
ਸੱਦ ਬੁੱਧੀ।
ਹਾਂ।
ਅੱਛਾ, ਨਹੀਂ ਮੈਂ ਤਾਂ ਤਿਆਰ ਹਾਂ, ਮੈਨੂੰ ਤਾਂ ਚਾਹੇ ਹੁਣੇ ਰੱਖ ਲਓ।
ਅਬੇ ਤਾਂ ਹੀ ਮੈਂ ਕਹਿਣਾ। ਠੀਕ ਆ, ਤੇ ਫਿਰ ਤੇਰੇ ਘਰ ਵਾਲੇ ਨੂੰ ਸਦਬੁੱਧੀ ਬਖਸ਼ੇ ਜੇ ਉਹ ਤੈਨੂੰ ਰੋਕਦਾ ਹੈ,
ਹਾਂ, ਫਿਰ ਇਹ ਹਾਂ ਹਾਂ ਹਾਂ।
ਜੋ ਉਹਨੇ ਮੇਰੇ ਨਾਲ ਆਉਣਾ ਆ,
ਉਹਨੂੰ ਵੀ ਲੈ ਕੇ ਆਓ, ਉਹਨੂੰ ਵੀ ਰੱਬ
ਮੈਂ
ਨਹੀਂ, ਉਹਨੇ ਵੀ ਆ ਜਾਣਾ,
ਸਦਬੁੱਧੀ,
ਤਾਂ ਨਾਲ ਆ ਜਾਊ, ਉਹਦੇ ਕੋਈ ਦਿੱਕਤ ਨਹੀਂ, ਉਹ ਤਾਂ ਆਪ ਰੈਡੀ ਆ,
ਉਹਨੇ ਵੀ ਆ ਜਾਣਾ। ਉਹ ਹਾਂ ਹਾਂ।
ਉਹ ਸੰਗਾਊ ਆ।
ਉਹ ਤਾਂ ਆਪ ਰਿਟਾਇਰਮੈਂਟ ਭਾਲਦਾ ਵਿਚਾਰਾ ਹੁਣੇ, ਉਹ ਤਾਂ ਹੁਣ ਤੋਂ ਹੀ।
ਨਹੀਂ, ਰਿਟਾਇਰਮੈਂਟ ਦੀ ਗੱਲ ਤਾਂ ਹੈਗੀ ਆ, ਕਿਉਂਕਿ ਜਿਹੜਾ ਉੱਥੇ ਦਾ ਕੰਮ ਆ ਉਹ ਬੰਦੇ 'ਚ ਛੱਡਦਾ ਥੋੜਾ ਕੁਛ।
ਹਾਂ, ਹੁਣ ਉਹ ਵੀ ਸਟ੍ਰੈਸ ਫਰੀ ਐਕਚੁਅਲੀ ਨਾ ਉਹ ਵੀ ਤਾਂ।
ਹਾਂ, ਰਿਟਾਇਰਮੈਂਟ ਵਾਲੀ ਤਾਂ ਗੱਲ ਹੈ ਹੀ ਆ। ਉਹ ਤਾਂ ਵਾਹ ਪੈ ਜਾਣੀ ਹੈ ਜਾਂ ਰਾਹ ਪੈ ਜਾਣੀ ਹੈ।
ਠੀਕ ਆ ਜੀ, ਕਰੀਏ ਸਮਾਪਤੀ।
ਹਾਂਜੀ, ਕਰੋ ਕਰੋ।
ਚੱਲ ਫਿਰ ਅੱਜ ਤੈਨੂੰ ਨੀਂਦ ਵਧੀਆ ਆਊ, ਕੱਲ ਨੂੰ ਜੀਜੇ ਨੇ ਸੂਟ ਦਵਾਉਣੇ ਆ।
ਹਾਂ ਚਲੋ,
ਹਾਂ,
ਹਾਂ, ਇੱਕ ਅੱਧਾ ਮੈਨੂੰ ਵੀ ਲੈ।
ਆਹ ਕਿਹੜੀ ਗੱਲ ਹੋ ਗਈ ਨਵੀਂ ਆਈ? ਮੈਂ ਪਟਾਕੇ ਦਵਾਉਣੇ ਨੇ।
ਨਹੀਂ ਮੈਂ ਫੁ- ਫੁੱਲ ਝੜੀ ਤੇ ਨਹੀਂ ਮੰਨਦੀ ਮੈਂ।
ਅੱਛਾ, ਇਹ ਹੋਰ ਕਹਤਾ ਨੇ, ਇਹ ਕਹਿੰਦੀ ਫੁੱਲਝੜੀਆਂ ਵੀ ਨਹੀਂ ਲੈਣੀਆਂ, ਉਧਰ ਵੀ ਪਟਾਕੇ ਲੈਣੇ ਨੇ,
ਹਾਂ ਹਾਂ,
ਹਾਂ,
ਬਸ ਬਸ।
ਛੁਰਕਣੀਆਂ ਲੈਣੀਆਂ ਨੇ, ਆਤਿਸ਼ਬਾਜ਼ੀ ਲੈਣੀ ਹੈ।
ਹਾਂ, ਨਹੀਂ ਠੀਕ ਠੀਕ ਆ, ਹੁਣ ਵੀਹ ਸਾਲਾਂ ਬਾਅਦ ਉਹਨੇ ਉਰੇ ਦੀਵਾਲੀ ਮਨਾਉਣੀ ਆ।
ਆਹ ਤਾਂ ਪਤਾ ਨਹੀਂ ਵੀ ਆਹ ਦਿਨ ਵੀ ਦੇਖਣੇ ਪੈਣਗੇ। ਹੈ ਨਾ, ਇਹ ਤਾਂ ਗੱਲ ਗਲਤ ਹੋ ਗਈ, ਆਫਰ ਕਰ ਬੈਠੇ।
ਹੈ ਨਾ, ਗਲਤ ਕਿੱਥੇ ਹੋਈ? ਆਏ ਨਹੀਂ ਕਹਿਣਾ ਮੇਰੀ ਭੈਣ ਨੂੰ।
ਐਸਾ ਵਕਤ ਵੀ ਦੇਖਾ ਤਵਾਰੀਖ ਕੀ ਘੜੀਆਂ ਨੇ, ਲਮਹੋਂ ਨੇ ਖਤਾ ਖਾਈ, ਸਦੀਆਂ ਨੇ ਸਜ਼ਾ ਪਾਈ।
ਸਦੀਆਂ ਨੇ ਸਜ਼ਾ ਪਾਈ ਹੈ।
ਚਲੋ ਭੁਗਤਾਂਗੇ ਹੁਣ
ਲੈ ਦੱਸ।
ਭੁਗਤੋ।
ਜੋ ਵੀ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।